ਨਾਮ ਕੀ ਦੱਸਿਆ ਪਹਿਲਾਂ ਦੱਸੋ।
ਖੜ ਜਾ, ਪਿੱਛੇ ਹੋ ਜਾ ਤੂੰ ਮੇਰਾ।
ਹੋ ਗਿਆ, ਹੋ ਗਿਆ, ਹੋ ਗਿਆ ਬਾਪੂ।
ਆ ਮੈਂ double M A P H D ਜੇ ਸ਼ੁਰੂ ਨੂੰ ਪਿੱਛੇ ਹੋ ਜਾ, ਮੈਂ ਆਪੇ ਦੱਸ ਦੂੰਗਾ ਸਾਰਾ।
Double M A ਕਿੱਥੇ ਕੀਤੇ ਦੱਸੋ?
P H D Punjabi ਯੂਨੀਵਰਸਿਟੀ
ਪੰਜਾਬੀ ਯੂਨੀਵਰਸਿਟੀ 'ਚ ਕਿਹੜੇ ਸੰਨ 'ਚ ਜੀ?
ਤਿਹੱਤਰ ਚ ਮਹਿੰਦਰਾ।
ਤਿਹੱਤਰ ਸੰਨ ਦੇ ਵਿੱਚ ਮਹਿੰਦਰਾ ਕਾਲਜ 'ਚ ਪੜ੍ਹੇ ਹੋ ਤੇ ਫਿਰ ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ। ਕਾਹਦੀ ਐਮ ਏ ਕੀਤੀ ਤੁਸੀਂ ਜੀ?
ਸੁਣ ਲੈ ਇੱਕ ਮਿੰਟ, ਮੈਨੂੰ ਆਹ ਬੋਲਣ ਦੇ।
ਹਾਂਜੀ, ਥੋੜਾ ਨੇੜੇ।
Don't question me, don't question me.
ਠੀਕ ਹੈ ਜੀ।
ਮੈਨੂੰ Don't question ਮੈਨੂੰ।
ਹਾਂ, ਨਹੀਂ, ਮੈਂ ਨਹੀਂ ਕਰਦਾ, ਨਹੀਂ ਕਰਦਾ।
ਆਹ ਪੂਰਨ ਸਿੰਘ ਆ ਕਿਹੜਾ ਇਹ? ਤੇ ਮੈਂ ਤਿਹੱਤਰ ਚੁਹੱਤਰ ਚ ਮਹਿੰਦਰਾ ਕਾਲਜ ਗੁਰਸੇਵਕ ਸਿੰਘ ਪ੍ਰਿੰਸੀਪਲ ਹੁੰਦਾ ਸੀ, ਜਿਹੜਾ ਪਿੱਛੋਂ ਚਾਰ ਇੱਕ ਉੱਨੀ ਸੌ ਅਠਵੰਜਾ ਮੇਰਾ ਜਨਮ ਦਿਨ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਫਿਰ ਮੈਂ ਪੜ੍ਹਦਾ ਪੁੜਦਾ ਰਿਹਾ।
ਮੈਂ ਤੁਹਾਨੂੰ ਸਵਾਲ ਕਰਦਾ, ਦੱਸ ਦੇ ਨਹੀਂ ਜੀ।
ਮੈਨੂੰ I have no time to answer you.
ਕਿਉਂ ਬਾਪੂ ਦੇਖ ਲਓ ਅੰਗਰੇਜ਼ੀ ਬੋਲਦੇ ਨੇ।
ਅੰਗਰੇਜ਼ੀ
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਕ ਬਜ਼ੁਰਗਾਂ ਨੂੰ ਦੇਖੋਗੇ ਜੀ, ਅਸੀਂ ਇਸ ਟਾਈਮ ਪਟਿਆਲੇ ਸ਼ਹਿਰ ਦੇ ਵਿੱਚ ਬਾਈਪਾਸ ਦੇ ਉੱਪਰ ਇੱਕ ਬੰਦਾ ਜੀ ਸਾਡੇ ਉੱਥੇ ਖੜੇ ਹਾਂ ਜੀ। ਇਹ ਬਜ਼ੁਰਗ ਬਿਨਾਂ ਕੱਪੜਿਆਂ ਤੋਂ ਨੇ, ਪਰ ਹਾਲਾਤ ਬਹੁਤ ਦਰਦਨਾਕ ਨੇ। ਇਹ ਬਜ਼ੁਰਗ ਪਟਿਆਲੇ ਜਾਂ ਦੇਵੀਗੜ੍ਹ ਦੇ ਰਹਿਣ ਵਾਲੇ ਨੇ, ਬਹੁਤ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਬਿਨਾਂ ਕੱਪੜਿਆਂ ਤੋਂ। ਥੋੜਾ ਟਾਈਮ ਪਹਿਲਾਂ ਜਿਹੜਾ ਜਿਹੜਾ ਬਜ਼ੁਰਗਾਂ ਦੇ ਕੱਪੜੇ ਜਿਹੜਾ ਤੌਲੀਆ ਪਾ ਦਿੱਤਾ ਗਿਆ ਕਿਸੇ ਨੇ, ਨਹੀਂ ਤਾਂ ਬਹੁਤ ਬੁਰੇ ਹਾਲਾਤ ਸੀਗੇ ਜੀ। ਬਿਨਾਂ ਕੱਪੜਿਆਂ ਤੋਂ ਸੜਕਾਂ ਦੇ ਉੱਪਰ ਇੱਕ ਬਜ਼ੁਰਗਾਂ ਨੇ ਰਹਿਣਾ, ਇਹ ਕੋਈ ਸੌਖੀ ਗੱਲ ਨਹੀਂ ਹੈਗੀ, ਆਪ ਜੀ ਸਮਝਦਾਰ ਹੋ। ਤੇ ਹਾਲਾਤ ਬਹੁਤ। ਬਸ ਇੱਥੇ ਲਾ ਦਿਓ ਗੱਡੀ ਜੀ, ਆ ਜਾਓ ਜੀ। ਔਰ ਤੁਸੀਂ ਦੇਖੋ, ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਇਆ ਜਾਵੇ ਇੱਕ ਵਾਰੀ, ਉਹਨਾਂ ਤੇ ਕੈਮਰਾ ਰੱਖਿਆ ਜਾਵੇ। ਬਸ ਆ ਜਾਓ, ਆ ਜਾਓ, ਆ ਜਾਓ,
ਆ ਜਾ, ਆ ਜਾ, ਪਰੇ ਹੋ ਜਾ।
ਗੇਅਰ 'ਚ ਖੜਾ ਦਿਓ। ਵਾਹਿਗੁਰੂ। ਔਰ ਦੇਖੋ ਤੁਸੀਂ ਸੰਗਤ ਜੀ, ਇਹ ਬਜ਼ੁਰਗ ਨੇ। ਬਾਪੂ ਜੀ ਇੱਧਰ ਨੂੰ ਆ ਜਾਓ ਜੀ, ਆ ਜਾਓ ਜੀ।
ਇੱਕ ਮਿੰਟ, ਇੱਕ ਕੰਮ ਕਰ ਲਈ, ਉੱਥੇ ਜਾ ਕੇ ਗੋਲੀ ਗਾਲੀ ਨਾ ਮਾਰ ਦੀ।
ਹਾਂਜੀ, ਨਹੀਂ ਗੋਲੀ ਨਹੀਂ ਮਾਰਦੇ ਜੀ, ਆ ਜਾਓ ਇੱਧਰ ਨੂੰ ਆ ਜਾਓ।
ਆਏ ਤੂੰ ਯਾਰ, ਉਹ ਤੂੰ ਮੈਂ ਜਿਹੜਾ ਮੈਂ ਕਹਿੰਦਾ ਮੇਰੀ ਸੁਣ, ਪਰੇ ਪਰੇ ਹੋ ਜਾ ਯਾਰ, ਦੇਖੀ ਡੰਡਾ ਨਾ ਮਾਰਦੀ।
ਗੱਡੀਆਂ ਨਾ ਚੜ, ਗੱਡੀ ਨਾ ਵੱਜੇ ਇੱਧਰ, ਗੱਡੀ ਨਾ ਵੱਜੇ ਵਿੱਚ। ਹਾਂ ਇੱਧਰ ਆ ਜਾਓ ਬਾਪੂ, ਇੱਧਰ ਆ ਜਾ, ਡੰਡਾ ਨਹੀਂ ਮਾਰਦੇ, ਇੱਧਰ ਆ ਜਾਓ ਤੁਸੀਂ।
ਉਹ ਖਲੋ ਤੇ ਜਾ ਯਾਰ, ਮੈਂ ਆਉਣ ਤੇ ਡਿਆ ਬਈ, ਪਰੇ ਹੋ ਜਾ।
ਹਾਂ ਇੱਧਰ ਤਾਂ ਆ ਜਾਓ। ਹਾਂ ਆ ਜਾਓ ਫਿਰ, ਆ ਜਾਓ, ਕੋਈ ਨਾ।
ਮੇਰਾ ਜਿਹੜਾ ਆਈ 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 ਲਾਲ ਸਿੰਘ, ਸਨ ਆਫ ਬਿਊਟੀਫੁਲ ਸੁੰਦਰ ਸਿੰਘ,
ਅੱਛਾ, ਕੀ ਨਾਮ ਕੀ ਆ ਤੁਹਾਡਾ? ਲਾਲ ਸਿੰਘ ਜੀ। ਹੈ ਜੀ, ਸਨ ਆਫ ਸੁੰਦਰ ਸਿੰਘ।
ਟੌਰਾ ਮਗਰ ਸਾਹਿਬ
ਅੱਛਾ, ਮਗਰ ਸਾਹਿਬ ਪਿੰਡ ਆ ਤੁਹਾਡਾ ਜੀ, ਗੁਰਦੁਆਰਾ ਸਾਹਿਬ ਹੈਗਾ ਜੀ।
ਗੁਰਦੁਆਰਾ। ਸੁਣ ਲਾ, ਉਹ ਖੜਤਾ ਜਾ ਯਾਰ, ਪਾਪਾ ਲੱਤਾਂ ਟੁੱਟੀਆਂ ਪਈਆਂ ਨੇ ਜੇ ਮੇਰੇ ਹੋਰ
ਹਾਂ ਇੱਧਰ ਨੂੰ ਹੋ ਜਾਓ, ਆ ਜਾਓ ਜੀ। ਆ ਠੀਕ ਆ, ਠੀਕ ਆ ਬਾਪੂ, ਆ ਜਾਓ। ਠੀਕ ਹੈ। ਕਿੱਥੇ ਲੱਗੇ ਮੈਨੇ ਟਾਂਕੇ ਦੇਖਾਂ ਜੀ?
ਆ ਦੇ ਟਾਂਕੇ ਲੱਗੇ ਆ ਤੋੜੀਆਂ ਨੇ।
ਅੱਛਾ, ਇਹ ਸੱਟ ਕਿਵੇਂ ਲੱਗੀ ਤੁਹਾਡੇ?
ਆਏ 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 ਆਏ, ਖਲੋ ਜਾ ਯਾਰ, ਆਏ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ, ਪਿੱਛੇ ਹੋ ਜਾ ਤੂੰ ਮੇਰਾ।
ਕੀ ਨਾਮ ਦੱਸਿਆ ਤੁਸੀਂ? ਨਾਮ ਕੀ ਦੱਸਿਆ ਪਹਿਲਾਂ ਦੱਸੋ। ਹੋ ਗਿਆ, ਹੋ ਗਿਆ, ਹੋ ਗਿਆ ਬਾਪੂ।
ਆ ਮੈਂ double M A P H D ਜੇ ਸ਼ੁਰੂ ਨੂੰ ਪਿੱਛੇ ਹੋ ਜਾ, ਮੈਂ ਆਪੇ ਦੱਸ ਦੂੰਗਾ ਸਾਰਾ।
Double M A P H D.
P H D
ਤੁਸੀਂ ਡਬਲ ਐਮ ਏ ਕਿੱਥੇ ਕੀਤੀ ਹੈ ਜੀ?
ਉਹ ਇੱਥੇ ਆ ਧੱਕੇ 'ਚ ਛੇਤਰ ਦੇ ਖੜਾ ਸੀ ਪੰਜਾਬੀ ਯੂਨੀਵਰਸਿਟੀ
ਕਿੱਥੇ ਕਿੱਥੇ ਕੀਤੇ ਦੱਸੋ? ਪੰਜਾਬੀ ਯੂਨੀਵਰਸਿਟੀ 'ਚ ਕਿਹੜੇ ਸੰਨ 'ਚ ਜੀ?
ਤਿਹੱਤਰ ਚ ਮਹਿੰਦਰਾ।
ਤਿਹੱਤਰ ਸੰਨ ਦੇ ਵਿੱਚ ਮਹਿੰਦਰਾ ਕਾਲਜ 'ਚ ਪੜ੍ਹੇ ਹੋ ਤੇ ਫਿਰ ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ। ਓਕੇ। ਕਾਹਦੀ ਐਮ ਏ ਕੀਤੀ ਤੁਸੀਂ ਜੀ?
ਸੁਣ ਲੈ ਇੱਕ ਮਿੰਟ, ਮੈਨੂੰ ਆਹ ਬੋਲਣ ਦੇ।
ਹਾਂਜੀ, ਥੋੜਾ ਨੇੜੇ।
Don't question me, don't question me.
ਠੀਕ ਹੈ ਜੀ।
ਮੈਨੂੰ Don't question ਮੈਨੂੰ।
ਹਾਂ ਨਹੀਂ, ਮੈਂ ਨਹੀਂ ਕਰਦਾ, ਨਹੀਂ ਕਰਦਾ।
ਆਹ ਪੂਰਨ ਸਿੰਘ ਆ ਕਿਹੜਾ ਇਹ?
ਨਹੀਂ, ਇੱਧਰ ਨੂੰ ਅੱਗੇ ਨੂੰ ਹੋ ਜਾਓ, ਅੱਗੇ ਨੂੰ ਹੋ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਯਾਰ।
ਹਾਂ ਇੱਧਰ ਨੂੰ।
ਤੂੰ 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 ਪਿੱਛੇ ਪਿੱਛੇ ਤੂੰ ਪਿੱਛੇ ਹੋ ਕੇ ਮੈਨੂੰ ਮੈਨੂੰ ਬੋਲ ਲੈਣ ਦੇ ਬਾਰੇ, ਮੇਰੇ 'ਚ ਨਾ ਬੋਲਦੀ।
I can't speak English because. ਹਾਂ ਹਾਂ, ਬੋਲੋ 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 ਬੋਲੋ। ਹਾਂ ਹੋ ਗਿਆ, ਮੈਂ ਹੋ ਗਿਆ ਜੀ। ਬੋਲੋ ਜੀ, ਬੋਲੋ ਬੋਲੋ। ਠੀਕ ਆ, ਨਹੀਂ ਬੋਲਦਾ ਜੀ।
Don't enter ਇਨ ਮੇਰੇ ਮਾਈ ਇੰਟਰਵਿਊ ਨਹੀਂ ਹੈਗਾ, ਤੈਨੂੰ ਗੱਲਾਂ ਦੱਸ ਰਿਹਾ।
ਠੀਕ ਹੈ ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਮੈਂ ਤਿਹੱਤਰ ਚੁਹੱਤਰ ਚ ਮਹਿੰਦਰਾ ਕਾਲਜ ਗੁਰਸੇਵਕ ਸਿੰਘ ਪ੍ਰਿੰਸੀਪਲ ਹੁੰਦਾ ਸੀ, ਜਿਹੜਾ ਪਿੱਛੋਂ
ਹਾਂਜੀ। ਅੱਛਾ ਜੀ। ਅੱਛਾ ਜੀ, ਦੱਸ ਦਿਓ ਤੁਸੀਂ ਗੱਲ ਦੱਸ ਦਿਓ ਬਾਪੂ ਜੀ।
ਪਰੇ ਪਰੇ ਹੋ ਜਾ, ਕਰ ਲੈ ਕਰ ਲੈ ਕਰ ਲੈ ਕਰ ਲੈ ਕਰ ਲੈ lachkani ਸਾਰਾ।
ਹੋ ਗਿਆ, ਹੋ ਗਿਆ, ਹੋ ਗਿਆ। ਅੱਛਾ ਜੀ। ਤੁਸੀਂ ਮਹਿੰਦਰਾ ਕਾਲਜ ਵਾਲੀ ਗੱਲ ਦੱਸ ਦੇ ਤੇ।
ਮੈਂ ਫਿਰ ਦੱਸੂਗਾ ਪਹਿਲਾਂ ਇਹਨੂੰ ਕਰ।
ਅੱਛਾ, ਪਹਿਲਾਂ ਕਰ ਲਾਂ ਦੋ ਇਹਦਾ ਮੁੰਡੇ।
ਮੈਨੂੰ I know very well, this is my personal ਜਾਇਦਾਦ, ਪ੍ਰਾਪਰਟੀ।
ਜੀ। ਜੀ ਜੀ, ਬਿਲਕੁਲ।
lachkani ਇਹ ਆ ਉੱਥੇ ਹੁਣ, ਇੱਕ ਮਿੰਟ, lachkani ਇਹ ਆ ਉੱਥੇ ਹੋਏ ਪੰਜ ਸੱਤ ਸੌ ਬੰਦੇ ਕੋਲ।
ਹਾਂਜੀ। ਹਾਂਜੀ। ਹਾਂਜੀ ਜੀ।
ਤੇ ਉਹ ਉਹ ਜਲਾਵਰ ਮਰ ਗਿਆ ਕਿ ਹੈਗਾ ਜਲਾਵਰ?
ਅੱਛਾ ਜੀ। ਕਿਹੜਾ ਜੀ? ਹੈਗਾ ਜੀ, ਹੈਗਾ।
ਮੈਂ ਸੁਣਿਆ ਸੀ ਅੱਠ ਸਾਲ ਹੋਏ ਮਰ ਗਿਆ ਕਿ
ਹਾਂ, ਠੀਕ ਹੈ ਜੀ, ਤੁਹਾਡੀ ਗੱਲ ਬਿਲਕੁਲ ਇਹ ਵੀ ਸਹੀ ਹੈ ਜੀ। ਤੁਸੀਂ ਮਹਿੰਦਰਾ ਕਾਲਜ ਵਾਲੀ ਗੱਲ ਦੱਸ ਦਿੰਦੇ।
ਮਰਿਆ ਨਹੀਂ ਯਾਰ। ਕੱਲ ਉਹ ਤਾਂ ਤੂੰ ਇੱਕ ਤੋਂ ਕੀ ਲੈਣਾ, ਸਾਰੇ ਚੱਲਣ ਦੇ ਇਕੱਠੇ ਹੀ। ਤਿਹੱਤਰ ਚ ਸੋਹਣੀ ਅਨ- ਚੱਜ ਨਾਲ ਕਰ ਲਈ ਜੇ ਕਰਨੇ ਲੱਗ ਗਿਆ।
ਹਾਂਜੀ। ਹੂੰ।
ਅੱਵਲ ਤਾਂ ਮੈਂ ਮੇਰੀ ਬਹੁਤ ਨੇ ਤੇ ਜੇ ਕਰਨ ਲੱਗ ਗਿਆ ਨਾ ਹੁਣ, ਚੱਲ ਚੱਲੀਏ ਨਣਦ ਦਿਆ ਵੀਰਾ ਮੇਲੇ ਮਿੱਤਰ ਹੈਂ ਲੰਗ lachkani ਮੇਰੀ ਚਾਚੀ ਦੇ ਨਾਨਕੇ।
ਹਾਂ। ਹੂੰ। ਹੂੰ। ਅੱਛਾ ਜੀ।
ਮਹਿੰਦਰ ਹੁੰਦਾ ਸੀ ਇੱਕ ਉੱਥੇ ਨਾ, ਨਛੱਤਰ ਸਿੰਘ ਆ ਉੱਥੇ, ਨਛੱਤਰ ਸਿੰਘ ਆਰਮੋਰ ਹੈ, ਪਤਾ ਹੈਗਾ ਹੈਗਾ ਕਿ ਮਰ ਗਿਆ ਕੋਈ?
ਅੱਛਾ ਜੀ। ਅੱਛਾ ਜੀ, ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਐਂ ਤਾਂ ਮੈਨੂੰ ਪਤਾ ਨਹੀਂ, ਮੈਂ ਭੁੱਲ ਗਿਆ ਜੀ ਹੁਣ।
ਚਲੋ ਦੋ ਲੱਖ ਰਜਿੰਦਰਾ ਚ ਗੇਟ ਤੇ ਹੋਟਲ ਨੇ ਨਾ ਜਿਹੜੇ ਪਹਿਲਾ ਤਾਂ ਦੂਆ ਦਰਬਾਰੇ ਦਾ ਹੁੰਦਾ ਸੀ।
ਹੈਗੇ ਜੀ, ਹੈਗੇ। ਅੱਛਾ ਜੀ।
ਉਹਦੇ ਕੋਲ ਇੱਕ ਬੰਦਾ ਆਉਂਦਾ ਤਾਂ ਉਹ ਕਹਿੰਦਾ ਸੱਤਰ ਹਜ਼ਾਰ ਰੁਪਈਆ ਦੇ ਦਿਓ ਤੇ ਤੈਨੂੰ ਥਾਣੇਦਾਰ ਲਵਾ ਦਾਂਗੇ।
ਹਾਂਜੀ। ਠੀਕ ਹੈ ਜੀ। ਕਿਹੜੇ ਸਾਲ ਦੀ ਗੱਲ ਹੈ ਜੀ ਇਹ?
ਉਨਾਸੀ ਅੱਸੀ
ਉਨਾਸੀ ਦੀ। ਤੁਸੀਂ ਪਹਿਲਾਂ ਸਟੱਡੀ ਤਾਂ ਦੱਸ ਦਿਓ ਤੁਹਾਡੀ ਕਿੰਨੀ ਹੈ ਜੀ।
ਕਿੰਨੀ ਆ ਤੈਨੂੰ ਦੱਸਤਾ ਮੈਂ, ਚਾਰ ਇੱਕ ਉੱਨੀ ਸੌ ਅਠਵੰਜਾ ਮੇਰਾ ਜਨਮ ਦਿਨ।
ਠੀਕ ਹੈ ਜੀ।
ਫਿਰ ਮੈਂ ਪੜ੍ਹਦਾ ਪੁੜਦਾ ਰਿਹਾ।
ਕਿੰਨਾ ਜੀ?
ਸੁਣ ਤਾਂ ਲੈ ਯਾਰ, ਮੈਨੂੰ ਬੋਲ ਲੈਂਦੇ ਕਿ ਆਪਣੇ ਤੋਂ ਗੰਢ ਪੰਗਾ।
ਹਾਂਜੀ। ਮੈਂ ਤੁਹਾਨੂੰ ਸਵਾਲ ਕਰ ਦੱਸ ਦੇ ਨਹੀਂ ਜੀ।
ਮੈਨੂੰ I have no time to answer you.
ਕਿਉਂ ਬਾਪੂ ਦੇਖ ਲਓ ਅੰਗਰੇਜ਼ੀ ਬੋਲਦੇ ਨੇ। ਅੱਛਾ ਜੀ, ਬੋਲੋ ਬੋਲੋ ਜੀ, ਬੋਲੋ ਬੋਲੋ।
ਅੰਗਰੇਜ਼ੀ ਬੋਲਦਾ ਮਾਰਦਾ ਨਹੀਂ ਮੈਂ, ਮੈਂ ਮੇਰਾ ਆਪਣਾ ਜੋ ਮੈਂ ਕੱਢਦਾ ਮੇਰੀ ਮਰਜ਼ੀ ਹੈ।
ਅੱਛਾ, ਨਹੀਂ ਬਾਪੂ ਗਾਲਾਂ ਕਾਹਤੋਂ ਕੱਢਦੇ ਤੁਸੀਂ? ਨਹੀਂ, ਗਾਲਾਂ ਨਾ ਕੱਢੋ।
ਗਾਲ ਜੱਗੇ ਟੋਟ you are not mine.
ਅੱਛਾ ਜੀ।
ਉਹ ਆ ਗਿਆ ਮੇਰਾ ਮੇਰੇ ਆ ਵੀਹ ਵੀਹ ਰੁਪਈਏ ਦਾ ਦੇ ਕੇ ਗਿਆ ਸੁਪਾਰੀ ਸੂਟ ਜਿਹਾ ਇੱਕ ਲਿਆ ਲਿਆ ਇੱਕ ਹੋਰ, ਉਹ ਇੱਕ ਹੋਰ ਲਿਆ ਵੀਹ ਰੁਪਈਏ ਵਾਲਾ।
ਅੱਛਾ ਜੀ। ਅੱਛਾ ਇੱਕ। ਅੱਛਾ ਜੀ।
ਇਹ ਜਾ ਪੁੱਤ ਮੰਗਾ ਦੇ ਕੋਕੋ ਕੋਲਾ ਮੰਗਾ ਬੋਲਿਆ ਜਾ।
ਠੀਕ, ਮੰਗਾ ਦਿੰਦੇ ਜੀ। ਕੋਕ ਜੀ, ਕੋਕ ਆ, ਕੋਕ, ਕੋਕ ਮੰਗਾ ਦੇ ਜੀ, ਕੋਕਾ ਕੋਲਾ ਲਿਆਓ ਜੀ।
ਹਾਂ, ਕੋਕਾ ਕੋਕਾ ਕੋਲਾ
ਆਹੋ ਕੋ ਬਾਪੂ
ਲਿਆਓ ਭਾਈ ਬਾਣੀ ਦੀ ਯਾਰੀ ਯਾਰ ਨੇ ਦੇ ਲਈ ਲਿਆ ਦੇ।
ਗਾਲਾਂ ਗਾਲਾਂ ਨਾ ਕੱਢ- ਲੈਣ ਗਿਆ, ਲੈਣ ਵਗ ਗਿਆ ਜੀ।
ਮੈਂ ਗਾਲ ਕਿਹਨੂੰ ਕੱਢੀ ਆ? ਮੈਂ ਗਿੱਲ ਗਾਲ ਕਿਹਨੂੰ ਕੱਢੀ ਆ?
ਨਹੀਂ ਤੂੰ ਉਹ ਲੈਣ ਗਿਆ ਬਾਪੂ, ਉਹ ਲੈਣ ਗਿਆ, ਲੈਣ ਗਿਆ।
ਗਾਲ ਕਿਹਨੂੰ ਕੱਢੀ ਆ? Why are you insulting? ਗਾਲ ਕਿਹਨੂੰ ਕੱਢੀ ਆ? ਗਾਲ ਕਿਹਨੂੰ ਕੱਢੀ ਆ?
ਉਹ ਕਿਹਾ ਤੁਸੀਂ ਨਾ ਜੀ ਆਹ ਸ਼ਬਦ ਵਰਤਿਆ, ਮੈਂ ਤਾਂ ਵਰਤਿਆ ਹਾਂ।
ਇਹ ਸ਼ਬਦ ਆ ਜਿਹੜਾ ਨਾ, ਇਹੀ ਸ਼ਬਦ ਆ ਜਿਹੜਾ ਤੈਨੂੰ ਬਚਾਈ ਖੜਾ। ਤੁਹਾਡਾ ਤਾਂ ਚਟਣੀ ਬਣਾ ਕੇ ਖਾ ਜਾਂਦੇ ਸਾਰੇ।
ਅੱਛਾ, ਹਾਂ।
lachkani ਲੰਗ lachkani।
ਲਓ ਜੀ, ਬਾਪੂ ਜੀ ਤਾਂ ਨਹੀਂ ਸੰਗਤ ਜੀ ਗੱਲ ਕਰ ਪਾ ਰਹੇ ਸਾਡੇ ਨਾਲ, ਗੁੱਸਾ ਕਰਦੇ ਨੇ।
ਹਾਂ, ਗੁੱਸਾ ਨਹੀਂ ਯਾਰ ਉਹ ਬਾਈ, ਗੁੱਸਾ ਨਹੀਂ, ਮੈਂ ਗੱਲ ਕਰ ਰਿਹਾ ਇਹਦੇ ਨਾਲ।
ਤੇ ਹੁਣ ਅਸੀਂ ਇਹਨਾਂ ਨੂੰ, ਹਾਂਜੀ ਹਾਂਜੀ, ਕਰੋ ਜੀ।
ਇਹ ਮੈਨੂੰ ਨਾ ਪਾਗਲ ਬਣਾ ਕੇ ਨਾ ਬ- ਉਹ ਬਣਾਉਣਾ ਚਾਹੁੰਦਾ ਵੀ ਮੈਂ ਇਹਦਾ ਸਪੋਰਟਰ ਹਾਂ।
ਹਾਂਜੀ ਹਾਂਜੀ। ਅੱਛਾ, ਤੁਸੀਂ ਦੇਖ ਰਹੇ ਹੋ ਸੰਗਤ ਜੀ, ਇਹਨਾਂ ਨੇ ਪਹਿਲਾਂ ਕਿਹਾ ਵੀ ਮੇਰਾ ਪਿੰਡ ਆ ਜਿਹੜਾ ਔਰ ਮੈਂ ਮਹਿੰਦਰਾ ਕਾਲਜ ਔਰ ਇੱਥੇ ਪੜ੍ਹਿਆ ਜੀ।
ਉਹ ਮੈਂ ਗ- ਗੱਲ ਕਰ ਰਿਹਾ ਇਹਦਾ ਚੰਗੀ ਤਰ੍ਹਾਂ। ਮੈਂ ਲਾਲ ਸਿੰਘ son of Yusufa son of Jawahar, ਛੱਡ ਜਾ ਓਏ, ਸਨ ਆਫ ਜਵਾਹਰ ਸਿੰਘ, ਚੌੜਾ ਪਿੰਡ ਆ ਮੇਰਾ, ਚੌੜਾ ਮੈਂ ਪੜਿਆ ਹੈਗਾ ਮਹਿੰਦਰਾ ਕਾਲਜ, ਸੁਣ ਲਾ, ਮੋਦੀ ਕਾਲਜ।
ਯੂਨੀਵਰਸਿਟੀ ਦੇ ਵਿੱਚ। ਔਰ ਇਹ ਇਦਾਂ ਹੀ ਬਜ਼ੁਰਗ ਕਈ ਦਿਨਾਂ ਤੋਂ ਬਿਨਾਂ ਕੱਪੜਿਆਂ ਤੋਂ ਜਿਹੜਾ ਪਟਿਆਲੇ ਸ਼ਹਿਰ ਦੇ ਵਿੱਚ ਫਿਰ ਰਹੇ ਨੇ ਸੰਗਤ ਜੀ।
ਉਹਨੇ ਬਚਵਾਈ ਮਨਾਟੇ ਬਜ਼ੁਰਗ, ਔਰ ਮੈਂ ਬਜ਼ੁਰਗ ਨਹੀਂ ਹੈਗਾ ਓਏ, ਤੇ ਇਹ ਝੂਠ ਬੋਲ ਰਿਹਾ ਹੁਣ ਆਪਣੇ ਨੰਬਰ ਬਣਾਉਣ ਵਾਸਤੇ।
ਔਰ ਇਹਨਾਂ ਨੇ ਪਿੰਡ ਦੱਸਿਆ ਆਪਣਾ ਜੀ ਮਗਰ ਸਾਹਿਬ, ਮਗਰ ਸਾਹਿਬ ਦੇ ਕੋਲੇ ਪਿੰਡ ਹੈ ਜੀ ਟੌੜਾ।
ਟੌੜਾ ਪਿੰਡ ਆ ਮਗਰ ਸਾਹਿਬ ਕੋਲ, ਇਹ ਕਲਾਕਾਰ ਉਹ ਮੇਰੀ ਜ਼ਿੰਮੇਵਾਰੀ ਆ।
ਜਿਹੜੇ ਭੈਣ ਭਰਾ ਜਾਣਦੇ ਨੇ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ, ਕੋਈ ਪਰਿਵਾਰਕ ਮੈਂਬਰ ਕੋਈ ਹੈਗਾ ਜੀ।
ਕੋਈ ਨਹੀਂ ਮੇਰਾ ਜਾਣਦਾ ਮੁੰਡਾ ਅੱਜ ਕੱਲ੍ਹ ਕਹਿੰਦਾ ਆਉਂਗਾ ਮੈਂ, ਮੇਰੇ ਕੋਲ ਸਾਲਾ ਪੜ ਕੇ ਖੜ
ਜੀ ਇਹਨਾਂ ਦਾ ਬੇਟਾ ਦੱਸ ਰਹੇ ਨੇ, ਕਹਿੰਦੇ ਬੇਟਾ ਹੈਗਾ ਬਲਿਹਾਰ ਜੀ।
ਪਰ ਬਲਿਹਾਰ ਆ ਥਾਣੇ
ਠੀਕ ਆ। ਆਹ ਕੋਕ, ਕੋਕਾ ਕੋਲਾ ਲਓ, ਕੋਕ ਆ ਲਓ, ਆ ਲਓ, ਆ ਲਓ, ਆ ਲਓ।
ਲਾਉਂਗਾ ਨਾ ਪਾ। Get out you what
ਔਰ ਬਾਪੂ ਜੀ ਪੜ੍ਹੇ ਨੇ ਨਹੀਂ ਪੜ੍ਹੇ ਨੇ ਪਤਾ ਨਹੀਂ।
ਬਾਪੂ ਪੜਿਆ ਲਿਖਿਆ ਨਹੀਂ ਹੈਗਾ, ਮੈਂ ਕਲਾਨਾ ਫੁੱਲ ਵੱਡਾ ਫੁੱਲ।
ਹਾਂਜੀ ਹਾਂਜੀ। ਔਰ ਇਹ ਇਸ ਹਾਲਾਤਾਂ ਦੇ ਵਿੱਚ ਸ਼ਹਿਰ ਦੇ ਵਿੱਚ ਨੇ ਸੰਗਤ ਜੀ। ਅਸੀਂ ਪਟਿਆਲੇ ਸ਼ਹਿਰ ਦੇ ਵਿੱਚ, ਇਹ ਕਿਹੜਾ ਏਰੀਆ ਜੀ? ਜੁਝਾਰ ਨਗਰ ਦੇ ਵਿੱਚ ਖੜੇ ਹਾਂ ਜੀ।
ਜੁਝਾਰ ਨਗਰ ਤੇ ਆ ਉਹ ਹੀਰਾ ਬਾਗ ਦੇ ਕੋਲ ਖੜੇ ਓਏ।
ਕੱਲ੍ਹ ਦੇ ਮੈਂ ਕਹੂੰਗਾ ਬਾਪੂ ਜੀ ਦੀ ਵੀਡੀਓ ਨਾ ਬਣਾਇਓ ਬਿਨਾਂ ਕੱਪੜਿਆਂ ਤੋਂ, ਜਿਹੜੇ ਕੱਪੜੇ ਬਾਪੂ ਜੀ ਦੇ ਨੇ ਨਾ ਉਹ ਥੋੜ੍ਹਾ ਧਿਆਨ ਰੱਖਿਓ। ਤੇ ਇੱਧਰ ਆ ਜਾਓ ਤੇ ਹੁਣ ਬਣਾ।
ਆਓ ਮੇਰੇ ਕੱਪੜੇ ਧੋਤਾ ਬੰਨੀ ਹੋਈ ਆ, ਉਹ ਝੂਠ ਬੋਲ ਰਿਹਾ।
ਹਾਂਜੀ,
ਕੱਪੜੇ ਮੇਰੇ ਪੈਂਤੀ ਲੱਖ ਰੁਪਈਆ ਖੋਲਿਆ ਕੱਪੜੇ।
ਕਿਹਨੇ ਖੋਲਿਆ ਜੀ? ਪੈਂਤੀ ਕਿਹਨੇ ਖੋਲਿਆ?
ਹਾਂ ਸੱਲਾ ਸੱਤ ਛੇ ਹਜ਼ਾਰ ਦੀਆਂ ਜੁੱਤੀਆਂ
ਆ ਡੁੱਲ ਗਏ ਜੀ। ਹਾਂ, ਅੱਛਾ, ਛੇ ਹਜ਼ਾਰ ਦੀਆਂ ਜੁੱਤੀਆਂ ਜੀ।
ਚੌਥ।
ਅੱਛਾ ਜੀ,
ਮੇਰਾ ਝੱਗਾ ਤੀ ਜਿਹੜਾ ਉਹਦੇ ਇੰਨੀਆਂ ਇੰਨੀਆਂ ਜੂਆਂ ਪੈ ਗਈਆਂ, ਉਹ ਅੱਠ ਦੋ ਹਜ਼ਾਰ ਦਾ ਸੀ, ਉਹਦਾ ਮੈਂ ਖੈਰ ਆਪ ਸਾੜਿਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਪਰਨਾ ਦੀ ਦੋ ਸੌ ਦਾ ਉਹ ਆਪ ਸਾੜਿਆ।
ਓਕੇ।
ਸੱਤ ਸੌ ਦੀ ਲੋਈ ਉਹ ਉਹਨਾਂ ਨੇ ਖੋਲ ਲੁੱਗ ਲਕੋਲੀ ਖੋਲੀ।
ਅੱਛਾ, ਐਸ ਜੀ ਪੀ ਸੀ ਨੇ ਜੀ।
ਹਾਂ, ਨਾਲ ਉਹਨਾਂ ਦੇ ਉੱਤੇ ਬੜੇ ਟੌਟ ਰੱਖੇ ਹੋਏ ਨੇ ਜਿਹੜੇ ਰਾਤ ਨੂੰ ਪੰਜ ਸੌ ਪਚੱਤਰ ਪਚਾਨਵੇਂ ਮੋਬਾਈਲ ਚੱਕ ਕੇ ਉਹਨਾਂ ਨੇ ਉਹ ਉਹਨਾਂ ਉਹਨਾਂ ਚ ਸੁਣ ਲਾ ਓਏ
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਆ ਜਾਓ ਬਾਪੂ, ਆਪਾਂ ਗੱਡੀ 'ਚ ਬਹਿ ਕਰਦੇ ਗੱਲ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਇੱਕ ਮਿੰਟ ਯਾਰ, ਯਾਰ ਪੀ ਪੀ ਜਾਂ ਪੀ ਤਾਂ ਲੈਣ ਦੇ ਯਾਰ, ਧੱਕੇ ਨਾਲ ਤਾਂ ਨਹੀਂ ਮੈਂ ਜਾਂਦਾ, ਧੱਕੇ ਨਾਲ ਨਹੀਂ ਮੈਂ ਜਾਂਦਾ, ਚਾਹੇ ਰੱਬ ਵੀ ਆ।
ਪੀ ਲਓ, ਪੀ ਲਓ, ਪੀ ਲਓ, ਚਲੋ ਪੀ ਲਓ। ਫਿਰ ਐਂ ਨਾ ਕਰੋ, ਐਂ ਪੀ ਲਓ, ਫਿਰ ਪੀ ਲਓ, ਪੀ ਲਓ, ਪੀ ਲਓ। ਨਹੀਂ ਲੈ ਜਾਂਗੇ ਬਾਪੂ ਜੀ, ਕੋਈ ਨਾ।
ਧੱਕੇ ਨਾਲ ਧੱਕੇ ਨਾਲ ਲੈ ਫਿਰ ਲੈ ਜਾ ਫਿਰ ਨਾ ਪੀ ਲੈ ਪੀ ਲੈਣ ਦੇ, ਪੀ ਲੈਣ ਦੇ।
ਹਾਂਜੀ ਲੈ ਜਾਂਗੇ ਜੀ, ਲੈ ਜਾਂਗੇ ਜੀ। ਲਿਆਓ, ਅੱਜ ਲੈ ਜਾਂਦੇ ਜੀ। ਫਿਰ ਪੀ ਲਓ, ਪੀ ਲਓ, ਪੀ ਲਓ, ਪੀ ਲਓ, ਫਿਰ ਐਂ ਨਾ ਕਰੋ।
ਐਦਾਂ ਨਾ don't.
ਹਾਂ ਪੀ ਲਓ, ਪੀ ਲੈਣ ਦਿਓ, ਪੀ ਲੈਣ ਦਿਓ, ਪਾਣੀ ਪੀ ਲਓ, ਆ ਪੀ ਲੈਣ ਦਿਓ, ਪਿਆਸ ਲੱਗੀ ਵੀ ਹੋਊਗੀ ਗਰਮੀ।
ਮਾਰ ਉੱਥੇ ਮਾਰੇਗਾ ਕਿ ਨਹੀਂ?
ਉਹ ਨਾ ਮੇਰੇ ਬਾਪੂ, ਮੈਂ ਤਾਂ ਤੇਰੇ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ। ਮਾਰਨਾ ਕਿਹਨੇ ਆ ਤੁਹਾਨੂੰ ਦੱਸੋ ਪਹਿਲਾਂ। ਇਹ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ ਜੀ, ਤੁਸੀਂ ਸਾਡੇ ਤੋਂ ਵੱਡੇ ਹੋ ਉਮਰ 'ਚ।
ਹੁਣ ਤਾਂ ਵੀਰੇ ਕੱਪੜਾ ਲੈ ਲਿਆ ਇਹਨਾਂ ਨੇ, ਪਹਿਲਾਂ ਬਿਲਕੁਲ ਬਿਨਾਂ ਕੱਪੜੇ ਤੋਂ ਸੜਕ ਤੇ ਪਏ ਸੀ।
ਓਕੇ, ਪਹਿਲਾਂ ਬਿਨਾਂ ਕੱਪੜਾ, ਹਾਂ ਬਿਨਾਂ ਕੱਪੜਿਆਂ ਤੋਂ ਸੀਗੇ।
ਖਲੋ ਜਾ ਖਲੋ ਜਾ ਖਲੋ ਜਾ, ਝੂਠ ਬੋਲਿਆ ਕਿ ਮੇਰੇ ਕੋਲ ਕੱਪੜਾ ਸੀ।
ਕੱਲ੍ਹ ਦੇ ਸਾਨੂੰ ਵੀਡੀਓ ਭੇਜ ਰਹੀ ਹੈ ਸੰਗਤ ਬਿਨਾਂ ਕੱਪੜੇ, ਮੇਰੇ ਕੋਲ ਕਾਫੀ ਵੀਡੀਓ ਨੇ ਇਹਨਾਂ ਦੀਆਂ।
ਵੀਡੀਓ ਦਿਖਾ ਦੇ, ਸੁਣ ਲੈ ਸੁਣ ਲੈ ਸੁਣ ਸੁਣ ਲੈ ਇੱਕ
ਮੇਰੇ ਕੋਲ ਹੀ ਸਵੇਰੇ ਵੀਡੀਓ ਆਈ ਹੈ।
ਹਾਂ ਆ ਜਾਓ ਫਿਰ, ਬੈਠ ਤਾਂ ਜਾਓ ਪਹਿਲਾਂ, ਇੱਧਰ ਤਾਂ ਆ ਜਾਓ।
ਮਿੰਟ, ਤੇਰੀ ਵੀ ਮੇਰਾ ਕਛਹਿਰਾ ਸੀ ਜਿਹੜਾ ਉਹ ਪਰੇ ਹੋ ਜਾ, ਮੈਂ ਉਹ ਖਲੋ ਤੇ ਜਾ ਯਾਰ, ਉਹ ਪਰੇ ਹੋ ਯਾਰ, ਕਿਉਂ ਧੱਕਾ ਕਰੀ ਜਾਂਦਾ?
ਹਾਂ ਆ ਜਾਓ, ਓਏ ਆ ਜਾ ਬਾਪੂ ਯਾਰ, ਦੇਖੀ। ਹਾਂਜੀ ਹਾਂ, ਉਹ ਚ ਬਿਠਾ ਲਓ।
ਉਹ ਤੇ ਬਿਠਾ ਦੀ ਜਿਹੜੀ ਮਰਜ਼ੀ ਬੈਠ ਚ ਬਿਠਾ ਦੇ ਯਾਰ, ਧੱਕੇ ਨਾਲ ਥੋੜ੍ਹਾ ਜਾਵਾਂਗਾ ਮੈਂ।
ਨਹੀਂ ਕੋਈ ਇਹ 'ਚ। ਅੱਛਾ ਹਾਂਜੀ, ਠੀਕ ਹੈ ਜੀ, ਹਾਂਜੀ
ਪਰੇ ਹੋ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਇੰਦਰ ਵੀਰ ਜੀ ਤੰਤੂ ਨਾ ਮੈਂ ਲਾਲ ਸਿੰਘ ਟੋਰ ਰਿਹਾ ਗੈਟ ਆਊਟ।
ਠੀਕ ਹੈ ਜੀ,
ਫੇਰ ਬਈ ਆ ਜੇ ਪੇਪਰ, ਦੋ ਪੇਪਰ ਦਾ ਦੇ ਤੇ ਮੈਂ ਇੰਗਲਿਸ਼ ਦੇ,
ਹਾਂਜੀ। ਅੱਛਾ ਜੀ, ਇੰਗਲਿਸ਼ ਦੇ, ਠੀਕ ਹੈ ਜੀ,
ਜਿਹੜਾ ਇਕਨੋਮਿਕਸ ਦਾ ਪੇਪਰ ਸੀ ਐਂ ਬੈਠਾ ਮੈਂ ਸਾਹਮਣੇ, ਆਏ ਦੇਖੀ ਓਏ, ਚਲੋ ਜੀ
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਇਕਨੋਮਿਕਸ ਦਾ ਪੇਪਰ। ਅੱਛਾ ਆ ਜਾਓ।
ਚੌਦਵੇਂ ਦਿਨ ਸੁਣ ਲੈ, ਐਂ ਬੈਠਾ ਪਰੇ ਪਰੇ ਹੱਥ ਨਾਲ
ਅੱਛਾ ਜੀ, ਅੱਛਾ ਜੀ, ਆ ਜਾਓ, ਆ ਜਾਓ, ਇੱਧਰ ਪਿੱਛੇ ਗੱਡੀ ਆ। ਮੈਂ ਕਿਹਾ ਅੱਛਾ, ਅੱਛਾ ਜੀ, ਠੀਕ ਹੈ ਜੀ, ਹਾਂਜੀ।
ਤੂੰ ਪਰੇ ਕੁਛ ਨਹੀਂ ਹੁੰਦਾ, ਚੱਲ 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 ਆਇਆ ਚੱਲ ਜੀ। ਉਹ ਬਈ ਕੁਐਸਚਨ ਪੇਪਰ ਪੜ੍ਹਿਆ, ਇੱਕਦਮ ਥੱਲੇ ਗਿਰ ਗਿਆ ਮੈਂ।
ਅੱਛਾ ਜੀ, ਅੱਛਾ ਜੀ,
ਹਾਏ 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 ਹਾਏ, ਆ ਯਾਰ ਅੰਬਾਂ ਵਾਲੇ ਆ ਜਾ, ਚੱਲ ਚੱਲ ਚੱਲ, ਉਹ ਖਲੋ ਜਾ ਯਾਰ ਇੱਕ ਮਿੰਟ ਯਾਰ,
ਅੱਛਾ ਜੀ, ਅੱਛਾ ਜੀ, ਇੱਥੇ ਥੱਲੇ ਉਤਰ ਜਾਓ। ਅੱਛਾ ਜੀ, ਥੱਲੇ ਉਤਰ ਜਾਓ ਇੱਧਰ ਹੀ, ਇਹਨੂੰ ਹੱਥ ਪਾ ਲਿਓ। ਠੀਕ ਹੈ ਜੀ, ਅੱਛਾ ਜੀ,
ਖਲੋ ਜਾ, ਹੱਥ ਪਰ ਪਰੇ ਹੋ ਜਾ।
ਪਰੇ ਤੂੰ ਹੋ ਜਾ
ਠੀਕ ਹੈ ਜੀ।
ਹੁਣ ਆਪਾਂ lachkani ਜਾਵਾਂਗੇ।
ਤੁਹਾਡੇ ਵਾਲੀ ਚ ਬਿਠਾਉਣਾ ਜੀ? ਹਾਂਜੀ, lachkani ਜਾਵਾਂਗੇ ਜੀ।
ਚੱਲ ਯਾਰ ਉਹਦੇ
ਤੁਹਾਡੇ ਵਾਲੀ ਤੇ ਗੱਦਾ ਹੈਗਾ ਪਿੱਛੇ ਰੱਖਿਆ ਵਾ, ਆਹੀ ਰੱਖ ਲਓ। ਅਸੀਂ ਬੰਦੇ ਲੈਣ ਚੱਲੇ ਆ ਨਾ, ਅਸੀਂ ਤਾਂ ਅਸੀਂ ਤਾਂ ਲੈਣ ਚੱਲੇ ਆ ਬੰਦੇ, ਸਾਨੂੰ ਲੋੜ ਆ ਅੱਗੇ ਗੱਦਿਆਂ ਦੀ।
ਕਿੱਧਰ ਤੁਸੀਂ ਕੀ ਹਾਂ, ਕਿੰਨੇ ਕੁ ਬੰਦੇ ਲਿਆ ਤੁਹਾਡੇ ਕੋਲ ਉੱਥੇ? ਪੰਜ ਚਾਰ ਸੌ ਹੈ?
ਵਿੱਚ ਬਿਠਾ ਲੈਣੇ, ਚਲੋ ਜੀ ਫਿਰ।
ਪੰਜ ਚਾਰ ਸੌ ਹੈਗੇ ਨੇ।
ਹਾਂਜੀ, ਹੈਗੇ ਜੀ, ਹੈਗੇ ਹੈਗੇ ਹੈਗੇ।
ਤੇਰਾ ਪਿੰਡ ਕਿਹੜਾ ਹੈ?
lachkani ਹੋ ਆ ਜੀ।
ਤੂੰ ਕਿ- ਕਿਹਦੇ ਮੁੰਡਾ ਹੋਏ?
ਮੈਂ ਦੀਦਾਰ ਸਿੰਘ ਦਾ ਮੁੰਡਾ ਜੀ, ਚੰਦ ਸਿੰਘ ਮੇਰੇ ਦਾਦੇ ਦਾ ਨਾਮ ਹੈ ਜੀ।
ਲੰਬੜਦਾਰ ਨੇ।
ਨਾ, ਜਿਹੜੇ ਬਾਹਰੋਂ ਬਾਹਰ ਨਵੇਂ ਵਾਲਿਆਂ ਦਾ ਲਾਣਾ ਜੀ, ਸਕੂਲ ਦੇ ਨਾਲ।
ਕਦੋਂ ਗਏ ਹੋ? ਕਦੋਂ ਗਏ ਹੋ?
ਸਾਡਾ ਸ਼ੁਰੂ ਤੋਂ ਹੀ ਪਿੰਡ ਇਹੀ ਹੈ ਜੀ, ਜੱਦੀ ਪਿੰਡ ਹੈ ਜੀ।
ਜਿਹੜਾ ਇੱਥੇ ਇੱਥੇ ਦੇਖੀ ਫੜੀ ਫੜੀ, ਜਿਹੜਾ ਉੱਥੇ ਈਸਰਹੇੜੀ ਰਹਿੰਦਾ ਹੁੰਦਾ ਤਾਂ ਈਸਰਹੇੜੀ ਮਗਰ ਸਾਹਿਬ ਕੋਲ।
ਹੱਥ ਪਾ ਲਿਓ ਬਜ਼ੁਰਗ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੁਣ, ਪਰੇ ਹੋ ਜਾ ਬਾਈ, ਕਿਉਂ ਸਵਾਦ ਲੈ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ ਤੈਨੂੰ, ਪਰੇ ਹੋ ਜਾ।
ਔਰ ਸੰਗਤ ਜੀ, ਤੁਸੀਂ ਦੇਖ ਰਹੇ ਹੋ ਇਸ ਟਾਈਮ ਬਜ਼ੁਰਗ, ਮੈਂ ਕਹੂੰਗਾ ਨਿਹਾਲੇ ਬਿਠਾਓ ਵੀਰੇ ਵੀਰ ਨੂੰ।
ਉਹ ਤੂੰ ਸਾਡਾ ਮੰਤਰ
ਤੇ ਅਸੀਂ ਹੁਣ ਇਹਨਾਂ ਨੂੰ ਜਿਹੜਾ lachkani ਪਿੰਡ ਦੇ ਵਿੱਚ ਲੈ ਕੇ ਚੱਲੇ ਆ ਜੀ। ਜਿਹੜੇ ਵੀ ਭੈਣ ਭਰਾ ਜਾਣਦੇ ਨੇ ਉਹ ਸਾਨੂੰ ਜ਼ਰੂਰ ਸੰਪਰਕ ਕਰਿਓ। ਇਹ ਪਿੰਡ ਆਪਣਾ ਮਗਰ ਸਾਹਿਬ ਦੇ ਨੇੜੇ, ਬਿਠਾ ਲਓ ਜੀ, ਉਧਰ ਬਿਠਾ ਲਓ ਬਾਪੂ ਜੀ ਨੂੰ।
ਠੀਕ ਆ ਭਾਈ।
ਮਗਰ ਸਾਹਿਬ ਦੇ ਨੇੜੇ ਜਿਹੜਾ ਆਪਣਾ ਪਿੰਡ ਦੱਸਦੇ ਨੇ ਟੌੜਾ ਤੇ ਟੌਰਾਂ ਟੌਰਾਂ।
ਤੈਨੂੰ ਵੀ ਆ ਟੌਰਾਂ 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 ਟੌਰਾਂ
ਚਲੋ ਉਧਰ ਚਲੋ ਬਾਪੂ ਜੀ, ਚਲੋ ਅੱਗੇ।
ਆ ਜੀ ਸਵਾਦ ਲੈ ਇਹਨੂੰ ਪਿੰਡਾਂ 'ਚ ਮਰਾਉਣ ਨੂੰ ਵੀ ਸਵਾਦ ਲੈ ਇਹਨੂੰ।
ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ।
ਆ ਜਾ।
ਔਰ ਬਿਨਾਂ ਆਜੋ ਆਜੋ ਆਜੋ, ਤੁਰਿਓ
ਉਹ ਛੱਡ ਦੇ ਯਾਰ, ਪੈਰ ਛੱਡ ਦੇ, ਛੱਡ ਦੇ ਮੇਰਾ ਜ਼ਰਾ।
ਤੁਰਿਓ ਤੁਰਿਓ, ਇੱਧਰ ਕੱਚੇ ਤੁਰ ਪਓ, ਕੱਚੇ ਤੁਰ ਪਓ, ਕੋਈ ਕੱਚੇ ਤੁਰ ਪਓ, ਕੋਈ ਗੱਲ ਨਹੀਂ।
ਚੱਲ ਚੱਲ ਚਲੋ ਵੀ ਖੜੋ ਯਾਰ।
ਚਲੋ ਜੀ, ਚਲੋ ਜੀ, ਚਲੋ ਚਲੋ ਚਲੋ, ਵਾਹਿਗੁਰੂ।
ਇਹ ਪਤਾ ਕੌਣ ਨੇ ਪਾ ਪੱਗਾਂ ਵਾਲੇ?
ਠੀਕ ਹੈ ਜੀ,
ਇਹ ਭਿੰਡਰਾਂ ਵਾਲੇ ਦੇ ਨੇ, ਉਹਦਾ ਨਰਾਇਣ ਸਿੰਘ,
ਠੀਕ ਹੈ ਜੀ, ਠੀਕ ਹੈ ਜੀ। ਚਲੋ ਬਾਪੂ ਜੀ ਬੈਠੋ, ਸਿਆਣੇ ਹੋ ਤੁਸੀਂ।
ਉਹ ਉਹ ਖੜਤਾ ਜਾਂ ਜਗੀਰਦਾਰ ਸਿੰਘ ਵੀ ਆ, ਮੈਂ ਹਾਉ ਕਸ਼ੱਤਰੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ।
ਆਏ ਦੇਖੀ ਓਏ, ਆਏ ਆਏ ਭੈਣ ਕੁੱਟ ਕੇ ਮੇਰਾ ਤਾਂ ਜੰਗਾੜ ਚ ਹੀ ਫੇਲ ਕਰਤਾ ਸਾਲਾ ਨੇ।
ਅੱਛਾ ਜੀ, ਹਾਂ ਠੀਕ ਹੈ। ਤੁਹਾਡੇ ਬੇਟਾ ਬੱਚੇ ਹੈਗੇ ਜੀ?
ਮੁੰਡਾ ਬਲਿਹਾਰ ਦਾ ਐਡਾ ਗੁੱਚਾ, ਉਹ ਵਿਆਹ ਕਰਾਉਂਦਾ ਹੀ ਨਹੀਂ ਸਾਲਾ।
ਮੁੰਡਾ ਹੈਗਾ, ਕਿੱਥੇ ਵਿਆਹਿਆ ਵਾ ਜੀ? ਕਰਾਉਂਦਾ ਨਹੀਂ। ਕਿੰਨੇ ਕੀ ਨਾਮ ਕੀ ਹੈ ਮੁੰਡੇ ਦਾ ਜੀ?
ਬਲਿਹਾਰ ਸਿੰਘ ਹੁਣ ਪਤਲਾ ਜਿਹਾ ਹੋ ਗਿਆ, ਤੇਰੇ ਜਿੱਡਾ ਕੁ, ਐਡਾ ਕੁ ਚੌੜਾ ਸੀ।
ਬਲਿਹਾਰ। ਹੋ ਜਾਓ ਵਿੱਚ ਨੂੰ ਹੋ ਜਾਓ ਜੀ। ਅੱਛਾ ਜੀ, ਸੱਚਾ ਪਾਤਸ਼ਾਹ।
ਉਹ ਖੰਡਿਆ ਲੈ ਚੱਲੇ ਆ। ਆ ਦੇਖ, ਆ ਆ ਗੁਰਦੁਆਰਾ ਮੇਰਾ, ਆ ਦੇਖ ਓਏ, ਫਤਿਹ, ਮੈਂ ਫਤਿਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਮੈਂ ਦੇਖ ਲਿਆ ਜੀ।
ਚੱਲ ਆ ਆ ਜਾ, ਚੱਲਣਾ ਚੱਲ।
ਹਾਂ, ਹੋ ਜਾਓ ਜੀ, ਮਾੜਾ ਜਿਹਾ ਵਿੱਚ ਨੂੰ ਹੋ ਜਾਓ
ਨੌ ਹਜ਼ਾਰ ਅੱਠ ਸੌ ਗਿਆਰ੍ਹਵੀਂ ਵਾਰੀ ਜੰਮਿਆ ਹੁਣ।
ਜੀ।
ਦੇਖੀ ਓਏ, ਉਹ ਦੇਖੀ ਆਏ।
ਹੋ ਜਾਓ ਜੀ, ਹੋ ਜਾਓ। ਇੱਥੇ ਕਰ ਲਓ, ਪੈਰ ਅੰਦਰ ਕਰ ਲਓ ਜੀ।
ਰ- ਸੁਣ ਲਾ ਓਏ, ਰੱਬ ਨੇ ਜੋ ਬਖਸ਼ੇ ਦੇ ਨਿਆਣੇ, ਆਪੇ ਦਊ ਨੀ ਖਾਣ ਨੂੰ ਦਾਣੇ ਨੀ। ਉਹਦੀਆਂ ਗੱਲਾਂ, ਉਹਦੀਆਂ ਗੱਲਾਂ ਉਹੀ ਜਾਣੇ।
ਹਾਂਜੀ,
ਆ ਜੋ ਕਿਹੜਾ ਹੁੰਦਾ ਯਾਰ, ਇੱਕ ਜਣਾ ਤਾਂ ਮਰੋ ਹੈ।
ਅੱਗੇ ਅੱਗੇ ਹੋਨੇ ਹੋਨੇ ਪਰਾਂ ਨੂੰ ਹੋਵੋ ਪਹਿਲਾਂ, ਹੱਥ ਨਾ ਵਿੱਚ ਦੇ ਲਿਓ ਜੀ, ਅੱਗੇ ਨੂੰ ਹੋ ਜਾਓ ਮਾੜਾ ਜਿਹਾ।
ਆ ਜਾ ਹੁਣ ਮੈਨੂੰ ਉੱਥੇ ਮਾਰ ਕੁੱਟਣ ਮਾਰਨ ਨਾ ਲੱਗ ਜਾਓ।
ਨਹੀਂ ਨਹੀਂ, ਕੋਈ ਨਹੀਂ ਕੁੱਟਦਾ ਜੀ। ਲਓ ਜੀ, ਆਹ ਲੌਕ ਕਰ ਲਓ ਜੀ ਵਿੱਚੋਂ ਜੀ। ਔਰ ਸੰਗਤ ਜੀ, ਤੁਸੀਂ ਦੇਖਿਆ ਜੀ, ਹੁਣ ਅਸੀਂ ਇਸ ਵੀਰ ਨੂੰ ਜਿਹੜਾ ਬਜ਼ੁਰਗਾਂ ਨੂੰ ਲੈ ਚੱਲੇ ਹਾਂ ਜੀ Pind lachkani ਜ਼ਿਲ੍ਹਾ ਪਟਿਆਲਾ ਦੇ ਵਿੱਚ, ਤਾਂ ਜੋ ਇਹਨਾਂ ਦਾ, ਆਜੋ ਇੱਧਰ ਆਜੋ, ਤਾਂ ਜੋ ਇਹਨਾਂ ਦਾ ਜਿਹੜਾ ਅਗਲਾ ਜੀਵਨ, ਜਿਹੜਾ ਰਹਿੰਦਾ ਜੀਵਨ ਆ ਜ਼ਿੰਦਗੀ ਦਾ, ਉਹ ਚੰਗਾ ਹੋ ਸਕੇ। ਅਸੀਂ ਤਾਂ ਮੋਹਾਲੀ ਚੱਲੇ ਸੀਗੇ ਜੀ, ਅਸੀਂ ਦੋ ਪਰਿਵਾਰਾਂ ਨੂੰ ਮੋਹਾਲੀ ਮਿਲਣਾ, ਤੇ ਸਾਨੂੰ ਕੱਲ੍ਹ ਦੀਆਂ ਵੀਡੀਓ ਦੇ ਨਾ ਬਜ਼ੁਰਗਾਂ ਦੀ ਆ ਰਹੀਆਂ ਨੇ, ਤੇ ਅਸੀਂ ਹੁਣ ਇਸ ਗੱਡੀ ਦੇ ਵਿੱਚ ਸੰਸਥਾ ਨੂੰ ਭੇਜਣ ਲੱਗੇ ਹਾਂ ਬਜ਼ੁਰਗਾਂ ਨੂੰ। ਬਾਪੂ ਜੀ ਅਪਸੈਟ ਬਹੁਤ ਹੋ ਚੁੱਕੇ ਨੇ ਜੀ, ਪਰੇਸ਼ਾਨ ਨੇ, ਗਾਲਾਂ ਕੱਢ ਰਹੇ ਨੇ, ਗੰਦੀਆਂ ਗੱਲਾਂ ਬੋਲ ਦਿੰਦੇ ਨੇ, ਪਰ ਬਿਨਾਂ ਕੱਪੜਿਆਂ ਤੋਂ ਗਰਮ ਸੜਕ ਦੇ ਉੱਪਰ ਆ, ਤੁਸੀਂ ਸੋਚੋ ਜੀ, ਇੱਕ ਮਿੰਟ ਨਹੀਂ ਪਿਆ ਜਾਂਦਾ ਇਹਨਾਂ ਨੂੰ, ਕਈ ਦਿਨ ਹੋ ਗਏ। ਸਾਨੂੰ ਕੱਲ੍ਹ ਸ਼ਾਮੀ ਸਾਡਾ ਭਰਾ ਉੱਥੇ ਸੁਨੇਹਾ ਲਾ ਕੇ ਆਇਆ ਤੇ ਅੱਜ ਅਸੀਂ ਸਵੇਰੇ ਉਰੇ ਜਿਹੜਾ ਪਹੁੰਚ ਗਏ ਸੰਗਤ ਜੀ।
ਔਰ ਆਪ ਜੀ ਦੇਖ ਰਹੇ ਹੋ, ਕਰ ਲਓ ਇੱਕ ਸਾਈਡ ਤੇ ਕਰਾ ਲਓ ਗੱਡੀ ਜੀ। ਔਰ ਇਹ ਵੀਰ ਸਾਡਾ ਭਰਾ ਕਮਲ ਆ, ਇਹਨਾਂ ਨੇ ਵੀ ਸਾਨੂੰ ਵੀਡੀਓ ਭੇਜੀਆਂ ਤਾਂ ਅਸੀਂ ਇਹਨਾਂ ਨੂੰ ਸੁਨੇਹਾ ਲਾਇਆ ਵੀ ਤੁਸੀਂ ਇੱਥੇ ਹੀ ਰੁਕੋ, ਅਸੀਂ ਨਾਲ ਦੀ ਨਾਲ ਜਿਹੜਾ ਤੁਹਾਡੇ ਕੋਲੇ ਆ ਰਹੇ ਹਾਂ। ਔਰ ਆਪ ਜੀ ਨੇ ਸ਼ੇਅਰ ਕਰਨਾ ਵੀਡੀਓ ਨੂੰ, ਦੱਸਣਾ ਇਹਨਾਂ ਬਜ਼ੁਰਗਾਂ ਨਾਲ ਕੀ ਹੋਇਆ, ਕੀ ਇਹਨਾਂ ਦੀ ਜ਼ਿੰਦਗੀ ਆ, ਕੀ ਇਹ ਗਲਤੀਆਂ ਕਰਦੇ ਰਹੇ, ਕਿਉਂ ਇਹ ਰੋਡਾਂ ਤੇ ਪਹੁੰਚ ਗਏ, ਕਿਉਂ ਇਹ ਬਿਨਾਂ ਕੱਪੜਿਆਂ ਤੋਂ ਇੱਕ ਸੜਕ ਦੇ ਉੱਪਰ ਪੈ ਕੇ ਆਪਣੀ ਨਰਕ ਭਰੀ ਜ਼ਿੰਦਗੀ ਜਿਹੜਾ ਕੱਟਣ ਤੇ ਮਜਬੂਰ ਨੇ ਜੀ। ਆਪ ਜੀ ਨੇ ਸ਼ੇਅਰ ਕਰਨਾ। ਔਰ lachkani ਆਉਂਦੇ ਜਾਂਦੇ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ lachkani ਪਿੰਡ ਜ਼ਰੂਰ ਆਪ ਜੀ ਨੇ ਜਿਹੜਾ ਖੜ ਕੇ ਜਾਣਾ ਜੀ। ਉੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਇਦਾਂ ਦੀਆਂ ਰੂਹਾਂ ਆਪਣੇ ਕੋਲ ਰਹਿ ਰਹੀਆਂ ਨੇ ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ। ਆਪ ਜੀ ਆਉਂਦੇ ਜਾਂਦੇ ਜ਼ਰੂਰ ਖੜ ਕੇ ਜਾਇਆ ਕਰੋ, ਭਾਦਸੋਂ ਰੋਡ ਤੇ ਨੇੜੇ ਹੀ ਆ ਜੀ। ਔਰ ਸੰਸਥਾ ਨੂੰ ਸੰਗਤ ਚਲਾ ਰਹੀ ਆ ਜੀ। ਕੋਈ ਬਿਲਡਿੰਗ ਮਟੀਰੀਅਲ ਡੋਨੇਟ ਕਰਦਾ, ਕੋਈ ਰਾਸ਼ਨ, ਕੋਈ ਕੱਪੜਾ, ਕੋਈ ਕੋਈ ਜੋ ਜੋ ਚੀਜ਼ਾਂ ਲੋੜ ਆ ਜੀ, ਇੱਕ ਇੱਕ ਚੀਜ਼ ਸੰਗਤ ਲੈ ਕੇ ਸਾਨੂੰ ਦਿੰਦੀ ਆ ਜੀ। ਸੰਗਤ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰਾਨਾ। ਹੱਸਦੇ ਵੱਸਦੇ ਰਹੋ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਅਸੀਂ ਹੁਣ ਮੋਹਾਲੀ ਚਾਲੇ ਪਾਉਣੇ ਨੇ। ਤੇ ਇਹ ਕਮਲ ਸਾਡਾ ਭਰਾ ਇੱਕ ਫਾਊਂਡੇਸ਼ਨ ਪਟਿਆਲੇ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਇਹਨਾਂ ਦਾ ਮੁੱਖ ਕੰਮ ਹੈਗਾ ਮਰੀਜ਼ਾਂ ਨੂੰ ਕੈਂਪ ਲਾਉਣੇ ਔਰ ਦਵਾਈਆਂ ਦੇਣੀਆਂ ਔਰ ਪੱਟੀਆਂ ਕਰਨੀਆਂ। ਇਹ ਹਿਊਮਨ ਕੇਅਰ ਵੈਲਫੇਅਰ ਸੁਸਾਇਟੀ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਦੇ ਬਿਲਕੁਲ ਬਾਹਰ ਪੱਟੀ ਦੀ ਸੇਵਾ ਜਿਹੜੀ ਸੰਸਥਾ ਕਰ ਰਹੀ ਆ। ਆਪ ਜੀ ਜਰੂਰ ਸਾਰੇ ਭੈਣ ਭਰਾ ਪਟਿਆਲਾ ਨਿਵਾਸੀ ਤਾਂ ਜਰੂਰ ਸਾਥ ਦੇਣ ਲਈ ਅੱਗੇ ਆਓ, ਕਿਉਂਕਿ ਜਿਹੜੀ ਚੰਗੀ ਫਾਊਂਡੇਸ਼ਨ ਆ ਉਹਦਾ ਜਰੂਰ ਸਾਥ ਦਿਓ, ਪਰਖ ਕਰਕੇ ਉਹਦੇ ਨਾਲ ਜੁੜ ਕੇ ਉਹਦੇ ਨਾਲ ਸੇਵਾ ਜਰੂਰ ਕਰੋ। ਬਹੁਤ ਲੰਬੇ ਸਮੇਂ ਤੋਂ ਇਹ ਸੰਸਥਾ ਕੰਮ ਕਰ ਰਹੀ ਹੈ ਜੀ। ਔਰ ਆਪ ਜੀ ਸਾਰੇ ਸਾਥ ਦੇਣ ਲਈ ਹੋਰ ਵੱਧ ਚੜ੍ਹ ਕੇ ਅੱਗੇ ਆਓ ਤਾਂ ਜੋ ਇਹ ਕੈਂਪ ਨੇ ਜਿਹੜੇ ਵੀਰ ਲਾਉਂਦੇ ਨੇ ਤਾਂ ਹੋਰ ਵੱਡੇ ਪੱਧਰ ਤੇ ਇਹ ਕੈਂਪ ਲੱਗ ਸਕਣ ਜੀ। ਧੰਨਵਾਦ ਜੀ। ਠੀਕ ਹੈ ਕਮਲ ਵੀਰੇ, ਤੁਸੀਂ ਕਰਕੇ ਆਓ ਸੇਵਾ। ਧੰਨਵਾਦ ਤੇ ਹੱਸਦੇ ਵੱਸਦੇ ਰਹੋ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਇੱਧਰ ਆ ਜਾਓ। ਔਰ ਸੰਗਤ ਜੀ, ਆਪ ਜੀ ਇੱਕ ਗੱਲ ਦੇਖੋ, ਪੰਜਾਬ ਦੇ ਹੀ ਬਜ਼ੁਰਗ ਹੋਣ, ਪਟਿਆਲੇ ਹੀ ਜ਼ਿਲ੍ਹੇ ਦੇ ਹੋਣ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਬਿਨਾਂ ਕੱਪੜਿਆਂ ਤੋਂ ਪਏ ਹੋਣ। ਅਸੀਂ ਉਹ ਵੀਡੀਓ ਫੁਟੇਜ ਨਹੀਂ ਸ਼ੇਅਰ ਕਰ ਸਕਦੇ ਬਜ਼ੁਰਗਾਂ ਦੀਆਂ, ਕਿਉਂਕਿ ਸਾਡੇ ਪੰਜਾਬ ਦੇ ਉਹ ਬਜ਼ੁਰਗ ਨੇ, ਇਹ ਸਾਡੇ ਉਹ ਬਜ਼ੁਰਗ ਜਿਨ੍ਹਾਂ ਨੇ ਪੰਜਾਬ ਨੂੰ ਉੱਪਰ ਚੱਕਿਆ। ਹਰੀ ਕ੍ਰਾਂਤੀ ਵੇਲੇ ਤੋਂ ਲੈ ਕੇ ਅੱਜ ਤੱਕ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਲੜਾਈਆਂ ਲੜੀਆਂ ਨੇ, ਪਰ ਇਹ ਉਹੀ ਬਜ਼ੁਰਗ ਨੇ ਜਿਨ੍ਹਾਂ ਤੇ ਅੱਜ ਬਿਪਤਾ ਪੈ ਗਈ। ਅੱਜ ਲੋੜ ਆ ਸਾਨੂੰ ਇਕੱਠੇ ਹੋ ਕੇ ਐਦਾਂ ਦੇ ਆਸ਼ਰਮਾਂ ਨੂੰ ਸਪੋਰਟ ਜ਼ਰੂਰ ਕਰੀਏ, ਤਾਂ ਜੋ ਜਿੱਥੇ ਅੱਜ ਸੌਆਂ ਦੀ ਗਿਣਤੀ ਆ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਰੂਹਾਂ ਨੂੰ ਰੱਖਿਆ ਜਾ ਸਕੇ, ਇਹਨਾਂ ਵੀਰਾਂ ਬਜ਼ੁਰਗਾਂ ਦਾ ਇਲਾਜ ਜਿਹੜਾ ਕੀਤਾ ਜਾ ਸਕੇ, ਉਹਨਾਂ ਨੂੰ ਚੰਗਾ ਜਿਹੜਾ ਜੀਵਨ ਮਿਲ ਸਕੇ। ਉਹ ਸੜਕਾਂ ਤੇ ਐਦਾਂ ਬਿਲਕੁਲ ਨਾ ਕੱਪੜਿਆਂ ਤੋਂ ਬਿਨਾਂ ਕੱਪੜਿਆਂ ਤੋਂ ਨਾ ਰੁਲਣ, ਉਹਨਾਂ ਨੂੰ ਇੱਜ਼ਤ ਦੀ ਜ਼ਿੰਦਗੀ ਜਿਹੜੀ ਮਿਲ ਸਕੇ ਜੀ। ਧੰਨਵਾਦ, ਹੱਸਦੇ ਵੱਸਦੇ ਰਹੋ। ਠੀਕ ਆ, ਤੁਸੀਂ ਸੰਸਥਾ 'ਚ ਜਾ ਕੇ ਆਓ, ਉੱਥੇ ਸੇਵਾਦਾਰ ਹੈਗੇ। ਠੀਕ ਹੈ ਜੀ, ਧੰਨਵਾਦ ਸੰਗਤ ਜੀ। ਅਸੀਂ ਉਹ ਵੀਰ ਉਹਨਾਂ ਨੂੰ ਭੇਜਿਆ ਹੁਣ ਗੱਡੀ 'ਚ, ਕਿਉਂਕਿ ਅਸੀਂ ਹੁਣ ਜਿਹੜਾ ਮੋਹਾਲੀ ਨੂੰ ਚਾਲੇ ਪਾਵਾਂਗੇ ਜੀ। ਉੱਥੇ ਦੋ ਵੀਰ ਨੇ, ਦੋ ਭਰਾਵਾਂ ਨੂੰ ਅਸੀਂ ਮਿਲਣਾ ਘਰਾਂ 'ਚ, ਤੇ ਅੱਗੇ ਗੁਰੂ ਸਾਹਿਬ ਸਾਨੂੰ ਕਿਰਪਾ ਕਰਨ ਸਾਡੇ ਤੇ, ਸਾਨੂੰ ਤਾਕਤ ਦੇਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰੇ, ਚਲੋ ਜੀ। ਹਾਂਜੀ ਸੰਗਤ ਜੀ, ਤੁਸੀਂ ਦੇਖਿਆ ਬਜ਼ੁਰਗਾਂ ਨੂੰ, ਔਰ ਇਸ ਟਾਈਮ ਤੁਸੀਂ Apna farz seva society ਦੇ ਵਿੱਚ ਸਾਰੇ ਪਰਿਵਾਰਕ ਮੈਂਬਰਾਂ ਨੂੰ ਦੇਖ ਰਹੇ ਹੋ, ਰੱਬ ਰੂਪੀ ਰੂਹਾਂ ਨੂੰ ਦੇਖ ਰਹੇ ਹੋ ਜੀ। ਇਹ ਰੱਬ ਰੂਪੀ ਰੂਹਾਂ ਨੇ ਜੀ। ਸੌ ਮੈਂਬਰ ਇਸ ਟਾਈਮ lachkani ਪਿੰਡ ਦੇ ਵਿੱਚ ਰਹਿ ਰਿਹਾ ਜੀ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੁਝ ਵੀਰ ਇਦਾਂ ਦੇ ਨੇ ਜਿਨ੍ਹਾਂ ਦੇ ਸੰਗਲ ਸੀ, ਕੁਝ ਵੀਰ ਇਦਾਂ ਦੇ ਨੇ ਜਿਹੜੇ ਪਰੇਸ਼ਾਨ ਹੋ ਚੁੱਕੇ ਸੀ।
ਚਾਲੀ ਪੰਜਾਹ
ਇਦਾਂ ਹੀ ਸਾਰੇ ਵੀਰ, ਗੁਰਚਰਨ ਬੈਠਾ ਜੀ, ਇਦਾਂ ਹੀ ਪ੍ਰਕਾਸ਼ਮ ਬਾਪੂ ਕਮਾਂਡੋ ਬੈਠਾ, ਕਿੰਨੇ ਹੀ ਵੀਰ ਜਿਹੜੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ।
ਦਸ, ਵੀਹ,
ਔਰ ਜਿਹੜੇ ਬਜ਼ੁਰਗਾਂ ਨੂੰ ਤੁਸੀਂ ਹੁਣ ਇਸ ਟਾਈਮ ਦੇਖੋਗੇ, ਤੁਹਾਡਾ ਕੀ ਨਾਮ ਆ ਬਾਪੂ ਜੀ?
ਸੱਤਰ, ਸੱਤਰ, ਅੱਸੀ, ਸੱਤਰ ਅੱਸੀ। ਲਾਲ ਸਿੰਘ।
ਲਾਲ ਸਿੰਘ ਜੀ ਨੇ ਜੀ। ਇਹਨਾਂ ਦਾ ਪਿੰਡ ਟੌਰਾ ਪਿੰਡ ਹੈ ਜੀ, ਮਗਰ ਸਾਹਿਬ, ਅ, ਤੁਹਾਨੂੰ ਜਿਹੜਾ ਨੀਅਰ ਮਗਰ ਸਾਹਿਬ ਜੀ, ਟੌਰਾ ਪਿੰਡ ਆ ਜੀ।
ਟੌਰਾ ਟੌਰਾ ਇਹ ਨੀਅਰ ਨੀਅਰ ਮਗਰ ਸਾਹਿਬ। ਹਾਂ ਜੀ, ਪੀਓ ਪੀਓ ਉਹ ਹੈਗਾ ਦੂਧਨ ਸਾਧਾਂ ਨਾ, ਦੂਧਨ ਦਾ ਉਹਦਾ ਪੀਓ ਨਹੀਂ ਹੈਗਾ, ਉਹ ਮੈਂ ਡਾਕਖਾਨਾ ਮਸ਼ੀਨਗਣ ਦਰ, ਉਹ ਤਾਂ ਸਾਡੀ ਤਹਿਸੀਲ ਹੈਗੀ ਆ ਛੋਟੀ ਦੂਧਨ ਸਾਧਾਂ, ਬੜੀ ਪਟਿਆਲੇ ਆ।
ਤੇ ਬਾਪ ਦੁੱਧਨ ਸਾਧਾਂ ਦੇ ਬਿਲਕੁਲ ਨੇੜੇ ਜੀ, ਮਸਿੰਗੜਾ ਜੀ। ਠੀਕ ਆ। ਔਰ ਸੰਗਤ ਜੀ, ਤੁਸੀਂ ਦੇਖਿਆ ਕਿੱਦਾਂ ਬਜ਼ੁਰਗ, ਔਰ ਪਟਿਆਲੇ ਵੀ ਦੋ ਤਿੰਨ ਪੇਜਾਂ ਦੇ ਉੱਪਰ ਬਜ਼ੁਰਗਾਂ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ। ਇਹ ਬਾਪੂ ਜੀ ਨਾ ਜੀ ਇਦਾਂ ਇਦਾਂ ਬੋਲੀ ਜਾਂਦੇ ਨੇ ਸੰਗਤ ਜੀ।
ਸੁਣ ਤਾਂ ਲੈ ਯਾਰ, ਸੁਣ ਤਾਂ ਲੈ ਯਾਰ, ਸੁਣ ਤਾਂ ਲੈ।
ਬਾਪੂ ਜੀ ਦੀ ਲੰਬੀ ਗੱਲ ਆਪਾਂ ਨਹੀਂ ਜਿਹੜੀ ਸੁਣ ਪਾਵਾਂਗੇ, ਉਹਦੇ ਪਿੱਛੇ ਕਾਰਨ ਨੇ ਜੀ। ਬਾਪੂ ਜੀ, ਮੈਂ ਇਸ ਤੋਂ ਬਾਅਦ ਤੁਹਾਡੀ ਗੱਲ ਸੁਣੂੰਗਾ ਜੀ, ਕਿਉਂਕਿ ਬਾਪੂ ਜੀ ਸੰਗਤ ਜੀ ਕੁਛ ਕੁ ਨਾ ਗਲਤ ਸ਼ਬਦ ਵਰਤਦੇ ਨੇ। ਸਾਡੀਆਂ ਧੀਆਂ ਭੈਣਾਂ ਮਾਤਾਵਾਂ ਇਸ ਵੀਡੀਓ ਨੂੰ ਦੇਖਦੀਆਂ ਨੇ, ਇਸ ਕਰਕੇ ਸਾਡੀ ਇਹ ਮਜਬੂਰੀ ਆ ਵੀ ਅਸੀਂ ਉਹ ਸ਼ਬਦ ਨਹੀਂ ਆਪ ਜੀ ਅੱਗੇ ਸਾਂਝੇ ਕਰ ਸਕਦੇ। ਅਸੀਂ ਵੀਡੀਓ ਤੋਂ ਬਾਅਦ ਬਾਪੂ ਦੀਆਂ ਸਾਰੀਆਂ ਗੱਲਾਂ ਸੁਣਾਂਗੇ, ਕਿਉਂਕਿ ਉਹ ਆਪਣਾ ਢਿੱਡ ਫੋਲਣਾ ਚਾਹੁੰਦੇ ਨੇ, ਜੋ ਗੱਲਾਂ ਬੋਲਣਾ ਚਾਹੁੰਦੇ ਨੇ ਅਸੀਂ ਸੁਣਾਂਗੇ, ਕਿਉਂਕਿ ਸਾਡਾ ਫਰਜ਼ ਆ ਅਸੀਂ ਉਹਨਾਂ ਦੇ ਕੋਲੇ ਬੈਠੀਏ ਤਾਂ ਜੋ ਉਹਨਾਂ ਦੀਆਂ ਜਿਹੜੀਆਂ ਚੰਗੀਆਂ ਮਾੜੀਆਂ ਗੱਲਾਂ ਜੋ ਨੇ ਉਹ ਸੁਣਾਉਣਾ ਚਾਹੁੰਦੇ ਨੇ ਸੁਣੀਏ ਜੀ। ਔਰ ਇੱਦਾਂ ਹੀ ਤੁਸੀਂ ਇਸ ਪਰਿਵਾਰ ਨੂੰ ਦਿਨੋਂ ਦਿਨ ਵਾਧੇ ਨੂੰ ਦੇਖ ਰਹੇ ਹੋ ਜੀ। ਹੁਣ ਪ੍ਰਸ਼ਾਦੇ ਦੀ ਤਿਆਰੀ ਆ ਜੀ। ਤੁਸੀਂ ਆਉਂਦੇ ਜਾਂਦੇ lachkani ਪਿੰਡ ਜ਼ਰੂਰ ਖੜ੍ਹ ਕੇ ਜਾਇਆ ਕਰੋ। ਇਹ ਦੀਪੀ ਬੈਠਾ, ਦੀਪੀ ਠੀਕ ਆ? ਦੀਪੀ ਵੀਰ ਦਾ ਪਿੰਡ ਕਿਹੜਾ ਸੀਗਾ ਜੀ? ਕਿਹੜਾ ਪਿੰਡ ਸੀਗਾ ਉਹ? ਨੰਗਲ ਲਵਾਣਾ ਕਪੂਰਥਲੇ ਦੇ ਵਿੱਚ। ਆਪ ਜੀ ਨੇ ਦੇਖਿਆ ਕਿੱਦਾਂ ਵੀਰ ਇਹ ਇੱਕ ਕੁੜੀ ਵਾਲੀ ਜਿਹੜੀ ਫੀਲਿੰਗ ਜਿਹੜੇ ਦੇ ਅੰਦਰ ਆ ਗਈ ਸੀ, ਉਹੀ ਵੀਰ ਆ ਜੀ ਇਹ ਦੀਪੀ। ਆਪ ਜੀ ਦੇਖ ਰਹੇ ਹੋ, ਹੁਣ ਤਾਂ ਮੁਸਕਰਾ ਰਿਹਾ, ਮਤਲਬ ਹੁਣ ਤਾਂ ਪ੍ਰਸ਼ਾਦਾ ਵੀ ਛਕਦਾ। ਪਹਿਲੇ ਦਿਨ ਥੋੜ੍ਹਾ ਜਿਹਾ ਕਹੇ ਪਰੇਸ਼ਾਨ ਕਰਦਾ ਸੀ ਪ੍ਰਸ਼ਾਦਾ ਛਕਣ ਤੋਂ ਜੀ। ਤੇ ਇਦਾਂ ਹੀ ਇਹ ਪਰਿਵਾਰ ਜਿਹੜਾ ਆਪ ਜੀ ਆਉਂਦੇ ਜਾਂਦੇ ਖੜ ਕੇ ਜਾਣਾ। ਆਪ ਜੀ ਬੋਰਡ ਵੀ ਦੇਖ ਰਹੇ ਹੋ, ਔਰ ਇਹ ਇੱਕ ਸਵਰਗ ਆ ਜੀ ਪਟਿਆਲੇ ਜ਼ਿਲ੍ਹੇ ਦੇ ਵਿੱਚ lachkani ਪਿੰਡ ਦੇ ਵਿੱਚ। ਇੱਥੇ ਰੱਬੀ ਰੂਹਾਂ ਦੀ ਜਿਹੜੀ ਸੇਵਾ ਹੁੰਦੀ ਆ। ਔਰ ਆਪ ਜੀ ਅੱਗੇ ਅਸੀਂ ਬੇਨਤੀ ਕਰਦੇ ਹਾਂ, ਇਸ ਘਰ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਜੀ, ਬਹੁਤ ਵੱਡੇ ਪੱਧਰ ਤੇ ਸਪੋਰਟ ਦੀ ਲੋੜ ਆ ਜੀ। ਕਈ ਸੌ ਬੰਦਾ ਇੱਥੋਂ ਦਿਮਾਗੀ ਪਰੇਸ਼ਾਨ ਦਵਾਈਆਂ ਲੈ ਰਹੇ ਨੇ ਸੰਗਤ ਜੀ, ਔਰ ਕਈ ਸੌ ਬੰਦਾ ਔਰ ਇਹ ਵੀਰ ਇੱਥੇ ਰਹਿ ਰਹੇ ਨੇ। ਇੱਥੇ ਦਾ ਜਿਹੜਾ ਵੀ ਖਰਚਾ ਉਹ ਸੰਗਤ ਕਰਦੀ ਹੈ, ਜਿਵੇਂ ਕਿ ਰਾਸ਼ਨ, ਦਵਾਈਆਂ, ਕੱਪੜਾ, ਬਿਜਲੀ ਦੇ ਬਿੱਲ ਭਰਨ ਵਾਲੇ ਨੇ ਜਾਂ ਹੋਰ ਕਿੰਨਾ ਕੁਛ ਆ, ਕਿੰਨੇ ਬਿੱਲ ਨੇ ਸੰਗਤ ਜੀ ਜਿਹੜੇ ਖੜੇ ਹੁੰਦੇ ਨੇ। ਸੰਗਤ ਮਦਦ ਵੀ ਬਹੁਤ ਕਰਦੀ ਹੈ, ਇਹੋ ਜਿਹੀ ਗੱਲ ਨਹੀਂ, ਪਰ ਅੱਗੇ ਸਾਡੀ ਬੇਨਤੀ ਆ ਵੀ ਸੰਗਤ ਇਹਨਾਂ ਰੂਪਾਂ ਦੇ ਵਿੱਚ ਉਰੇ ਤੱਕ ਮਦਦ ਪਹੁੰਚਦੀ ਕਰੇ, ਕਿਸੇ ਨਾ ਕਿਸੇ ਭੈਣ ਭਰਾਵਾਂ ਦੀਆਂ ਡਿਊਟੀਆਂ ਲਾ ਕੇ ਜਿਹੜੇ ਆਪ ਖੁਦ ਆਪਣੇ ਹੱਥੀਂ ਚੀਜ਼ਾਂ ਦੀ ਸੇਵਾ ਕਰਕੇ ਜਾਣ। ਔਰ ਆਪ ਜੀ ਸੰਗਤ ਅੱਗੇ ਬੇਨਤੀ ਹੈ, ਅਸੀਂ ਪਿਛਲੇ ਦਸ ਕੁ ਦਿਨਾਂ ਤੋਂ ਇੱਕ ਮੈਂਬਰਸ਼ਿਪ ਸ਼ੁਰੂ ਕੀਤੀ ਆ, ਉਹ ਆਪ ਜੀ ਪੱਕੇ ਮੈਂਬਰ ਸੰਸਥਾ ਦੇ ਜ਼ਰੂਰ ਬਣੋ, ਤਾਂ ਜੋ ਆਪ ਜੀ ਇਸ ਘਰ ਦਾ ਸਹਾਰਾ ਬਣੋ ਔਰ ਇਸ ਘਰ ਨੂੰ ਆਪਾਂ ਬਹੁਤ ਵੱਡੇ ਪੱਧਰ ਤੇ ਲੈ ਕੇ ਜਾਣਾ। ਸੰਗਤ ਜੀ, ਆਪ ਜੀ ਪੱਕੇ ਮੈਂਬਰ ਜ਼ਰੂਰ ਬਣੋ ਔਰ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਅਸੀਂ ਆਪ ਜੀ ਨੂੰ ਪ੍ਰਕਿਰਿਆ ਦੱਸਾਂਗੇ ਵੀ ਆਪ ਜੀ ਪੱਕੇ ਮੈਂਬਰ ਕਿੱਦਾਂ ਬਣ ਕੇ ਸਿੱਧਾ ਸੰਸਥਾ ਦੇ ਨਾਲ ਜਿਹੜਾ ਇਸ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਹੋ ਜੀ। ਔਰ ਤੁਸੀਂ ਦੇਖਿਆ, ਬਾਕੀ ਹੁਣ ਹਨੇਰਾ ਹੋ ਚੁੱਕਿਆ, ਬਿਜਲੀ ਵੀ ਚਲੀ ਗਈ ਜੀ। ਹੁਣ ਸਾਰਿਆਂ ਨੇ ਪ੍ਰਸ਼ਾਦਾ ਛਕਣਾ ਜੀ। ਔਰ ਆਪ ਜੀ ਦਿਨੋਂ ਆਉਂਦੇ ਜਾਂਦੇ ਦਿਨ 'ਚ ਜਦੋਂ ਵੀ ਕਿਤੇ ਸਮਾਂ ਲੱਗਦਾ, ਇਹਨਾਂ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਜੀ। ਧੰਨਵਾਦ, ਹੱਸਦੇ ਵਸਦੇ ਰਹੋ, ਸ਼ੁਕਰਾਨਾ। ਔਰ ਇਹਨਾਂ ਬਜ਼ੁਰਗਾਂ ਬਾਰੇ ਸਾਨੂੰ ਜਿਹੜੇ ਵੀ ਵੀਰ ਜਾਣਦੇ ਨੇ, ਆਪਾਂ ਇੱਧਰ ਬਾਹਰਲੇ ਪਾਸੇ ਹੋ ਜਾਂਦੇ ਹਾਂ ਜੀ, ਜਿਹੜੇ ਵੀ ਵੀਰ ਇਹਨਾਂ ਬਜ਼ੁਰਗਾਂ ਨੂੰ ਜਾਣਦੇ ਨੇ ਜਾਂ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਦੋਸਤ ਮਿੱਤਰ ਕੋਈ ਵੀ, ਕਿਉਂਕਿ ਇਹ ਬਜ਼ੁਰਗ ਦੱਸਦੇ ਨੇ ਮੈਂ ਮਹਿੰਦਰਾ ਕਾਲਜ ਦੇ ਵਿੱਚ ਪੜ੍ਹਿਆ, ਤਾਂ ਸਾਡੇ ਨਾਲ ਜ਼ਰੂਰ ਤੁਸੀਂ ਸੰਪਰਕ ਕਰਿਓ ਤਾਂ ਜੋ ਇਹਨਾਂ ਬਜ਼ੁਰਗਾਂ ਬਾਰੇ ਪਤਾ ਲੱਗ ਸਕੇ ਇਹ ਕਿਉਂ ਸੜਕਾਂ ਤੇ, ਇਹ ਬਜ਼ੁਰਗ ਸੜਕਾਂ ਤੇ ਬਿਨਾਂ ਕੱਪੜਿਆਂ ਤੋਂ ਪਟਿਆਲੇ ਸ਼ਹਿਰ ਦੇ ਵਿੱਚ ਘੁੰਮੇ ਨੇ। ਇਹਨਾਂ ਨੂੰ ਮੈਨੂੰ ਲੱਗਦਾ ਜੀ ਪੂਰਾ ਪਟਿਆਲਾ ਤਾਂ ਨਹੀਂ ਕਹਿ ਸਕਦੇ, ਪਰ ਪੰਜਾਹ ਪਰਸੈਂਟ ਪਟਿਆਲੇ ਨੇ ਮਤਲਬ ਉਸ ਹਾਲਾਤਾਂ ਦੇ ਵਿੱਚ ਦੇਖਿਆ ਇਹਨਾਂ ਬਜ਼ੁਰਗਾਂ ਨੂੰ। ਔਰ ਸਾਨੂੰ ਕੱਲ੍ਹ ਸ਼ਾਮੀ ਪਤਾ ਲੱਗਿਆ ਸੀ ਜੀ, ਤੇ ਅਸੀਂ ਫਿਰ ਅੱਜ ਉਹਨਾਂ ਨੂੰ ਜਿਹੜਾ ਲੈਣ ਲਈ, ਇਹਨਾਂ ਨੂੰ ਲੱਭਣ ਲਈ ਚਲੇ ਗਏ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅੱਜ ਉਰੇ ਲੈ ਆਏ। ਔਰ ਦੇਖਿਓ ਤੁਸੀਂ ਦੋ ਕੁ ਦਿਨਾਂ ਦੇ ਵਿੱਚ ਜਦੋਂ ਦਵਾਈਆਂ ਆਪਾਂ ਸ਼ੁਰੂ ਕਰਤੀ, ਗੁਰੂ ਸਾਹਿਬ ਅੱਗੇ ਅਰਦਾਸ ਕਰਤੀ, ਤੁਸੀਂ ਦੇਖਿਓ ਵੀ ਕਿਵੇਂ ਚੜ੍ਹਦੀ ਕਲਾ ਹੋ ਜਾਣੀ ਆ। ਇਹੀ ਬਜ਼ੁਰਗ ਜਿਹੜੇ ਗਲਤ ਸ਼ਬਦ ਵਰਤਦੇ ਨੇ, ਹਰ ਵਕਤ ਬੋਲੀ ਜਾਂਦੇ ਨੇ, ਇੱਕ ਗੱਲ ਨੂੰ ਸ਼ੁਰੂ ਕਰਕੇ ਅੱਧੇ ਘੰਟੇ 'ਚ ਨਿਬੇੜਦੇ ਨੇ। ਜੇ ਕੋਈ ਗੱਲ ਕੱਟਦਾ ਵਿੱਚ ਤਾਂ ਉਹਨੂੰ ਗੁੱਸੇ 'ਚ ਬੋਲਦੇ ਨੇ, ਮੇਰੀ ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਇੱਦਾਂ ਹੀ ਕਹੀ ਜਾਂਦੇ ਨੇ। ਜੇ ਕੋਈ ਗੱਲ ਕੱਟਦਾ ਤਾਂ ਉਹਨੂੰ ਫਿਰ ਗਲਤ ਕਹਿੰਦੇ ਨੇ। ਜਦੋਂ ਇਹ ਉਰੇ ਆਏ ਸੰਸਥਾ ਦੇ ਵਿੱਚ ਤਾਂ ਇਹਨਾਂ ਨੇ ਕਿਹਾ ਵੀ ਪਾਲ ਮੇਰੀ ਗੱਲ ਸੁਣ। ਮੈਂ ਕਿਹਾ ਬਾਪੂ ਜੀ ਤੁਹਾਨੂੰ ਮੇਰਾ ਨਾਮ ਕਿੱਦਾਂ ਪਤਾ? ਕਹਿੰਦਾ ਮੈਨੂੰ ਪੰਜ ਦਿਨ ਹੋ ਗਏ ਪਟਿਆਲੇ ਦੀਆਂ ਸੜਕਾਂ ਤੇ ਪਏ ਨੂੰ। ਕਹਿੰਦਾ ਮੈਨੂੰ ਪੰਜ ਦਿਨਾਂ ਵਿੱਚ ਕਿੰਨੀ ਉਹ ਸੰਗਤ ਆ ਗਈ। ਕਹਿੰਦਾ ਉਹ ਕਹਿੰਦੀ ਸੀ ਪਾਲ ਕੋਲੇ ਭੇਜ ਦਿਓ, ਪਾਲ ਕੋਲੇ ਭੇਜ ਦਿਓ। ਕਹਿੰਦਾ ਮੈਨੂੰ ਹਰੇਕ ਕਹਦੇ ਕਰੇ ਪਾਲ ਨੂੰ ਚੁਕਾ ਦਿਓ। ਕਹਿੰਦਾ ਮੈਂ ਤੇਰਾ ਤਾਂ ਨਾਮ ਜਾਣਦਾ। ਅਸੀਂ ਬੜੇ ਖੁਸ਼ ਵੀ ਹੋਏ ਤੇ ਸਾਨੂੰ ਚੰਗਾ ਵੀ ਲੱਗਿਆ ਵੀ ਸੰਗਤ ਨੇ ਸਾਡੇ ਤੇ ਇੰਨਾ ਵਿਸ਼ਵਾਸ ਔਰ ਇੰਨਾ ਮਾਣ ਸਾਡੇ ਤੇ ਕੀਤਾ। ਦਿਲੋਂ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਹੱਸਦੇ ਵਸਦੇ ਰਹੋ, ਪ੍ਰਮਾਤਮਾ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਸਭ ਦੇ ਧੀਆਂ ਪੁੱਤ ਚੜ੍ਹਦੀ ਕਲਾ 'ਚ ਰਹਿਣ। ਔਰ ਜਿੰਨੀ ਵੀ ਭੈਣ ਭਰਾ, ਚਾਹੇ ਤੁਸੀਂ ਵਿਦੇਸ਼ਾਂ 'ਚੋਂ, ਚਾਹੇ ਤੁਸੀਂ ਕਿਤੇ ਵੀ ਹੋ, ਅਸੀਂ ਤੁਹਾਡੇ ਲਈ ਅਰਦਾਸਾਂ ਮੰਗਦੇ ਹਾਂ ਦਿਲੋਂ। ਔਰ ਇੱਕ ਆਪਾਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਅੱਗੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਪ੍ਰੋਗਰਾਮ ਕਰਾਉਣਾ ਸੰਸਥਾ ਦੇ ਵਿੱਚ ਧਾਰਮਿਕ, ਉਦੋਂ ਆਪ ਜੀ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੇ ਸ਼ਾਮਲ ਹੋਣਾ। ਗਿਆਰ੍ਹਵੇਂ ਮਹੀਨੇ ਦੇ ਵਿੱਚ ਅਸੀਂ ਹੁਣ ਹਰੇਕ ਵੀਡੀਓ ਦੇ ਵਿੱਚ ਇਹ ਬੋਲਦੇ ਰਹਾਂਗੇ ਜੀ ਵੀ ਗਿਆਰ੍ਹਵੇਂ ਮਹੀਨੇ ਦੀ ਵੀਹ ਤਰੀਕ ਜਾਂ ਇੱਕੀ ਤਰੀਕ ਹੋਊਗੀ, ਆਪ ਜੀ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ, ਗਿਣਤੀ ਦੇ ਵਿੱਚ ਇੱਥੇ ਹਾਜ਼ਰੀ ਭਰਨੀ ਹੈ। ਇੱਕ ਦਿਨ ਦਾ ਪ੍ਰੋਗਰਾਮ ਹੋਊਗਾ ਧਾਰਮਿਕ। ਸੰਗਤ ਜੀ, ਆਪ ਜੀ ਨੇ ਹਾਜ਼ਰੀ ਭਰਨੀ ਹੈ, ਬੜੀ ਮਨ ਨੂੰ ਖੁਸ਼ੀ ਹੋਊ ਔਰ ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਕਰਨੇ ਨੇ ਜੀ। ਔਰ ਸ਼ੁਕਰਾਨਾ ਅਸੀਂ ਕਹਾਂਗੇ ਗੁਰੂ ਨਾਨਕ ਦਾ ਦਰ ਜ਼ਰੂਰ ਦਰਸ਼ਨ ਕਰਾ ਦਿਓ ਸੰਗਤ ਨੂੰ। ਇੱਧਰ ਸੇਵਾ ਦੇ ਪੁੰਜ ਭਾਈ ਕਨ੍ਹਈਆ ਜੀ ਤੋਂ ਜਿਹੜੀ ਜਿਹੜੀ ਇਹਨਾਂ ਦੀ ਫੋਟੋ ਲਾਉਣ ਦੇ ਵਿੱਚ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਇੱਧਰ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ ਦੀ ਫੋਟੋ ਲਾਉਂਦੇ ਹੋਏ ਅਸੀਂ ਬਹੁਤ ਹੀ ਫਖਰ ਮਹਿਸੂਸ ਕਰ ਰਹੇ ਹਾਂ ਜੀ। ਔਰ ਗੁਰੂ ਸਾ- ਸਾਹਿਬ ਜੀ ਦੀ ਇਹੋ ਜਿਹੀ ਕਿਰਪਾ, Apna farz seva society lachkani ਤੇ ਮਹਾਰਾਜ ਇਹੋ ਜਿਹੀ ਕਿਰਪਾ ਕਰਦੇ ਨੇ। ਰੱਬੀ ਰੂਹਾਂ ਤੁਸੀਂ ਦੇਖੋ ਸੰਗਤ ਜੀ, ਅੱਜ ਇਹ ਘਰ ਕਿੰਨੀ ਚੈਨ ਦੀ ਔਰ ਕਿੰਨੀ ਸੋਹਣੇ ਜਿਹੜੇ ਸਜੇ ਬੈਠੇ ਨੇ ਸਾਰੇ ਵੀਰ। ਮੈਂ ਕਹਿੰਦਾ ਜੀ ਦਸਤਾਰਾਂ ਸਜਾਈਆਂ, ਆਨੰਦ ਏ ਵੱਖਰਾ ਜੀ, ਆਨੰਦ ਏ ਵੱਖਰਾ ਸੰਗਤ ਜੀ। ਮਤਲਬ ਰੂਹ ਖੁਸ਼ ਹੋ ਜਾਂਦੀ ਹੈ ਇਸ ਟਾਈਮ ਇਹਨਾਂ ਨੂੰ ਪ੍ਰਸ਼ਾਦਾ ਛਕਦੇ ਦੇਖ ਕੇ, ਕਿਉਂਕਿ ਅਸੀਂ ਇਹਨਾਂ ਦੇ ਉਹ ਹਾਲਾਤ ਦੇਖੇ ਹੋਏ ਨੇ ਸੰਗਤ ਜੀ, ਜਦੋਂ ਇਹ ਸੜਕਾਂ ਤੇ ਨਰਕ ਭਰੀ ਜ਼ਿੰਦਗੀ ਕੱਟਦੇ ਸੀਗੇ ਔਰ ਕਈਆਂ ਦੇ ਸੰਗਲ ਕੀ, ਕਈ ਬਿਨਾਂ ਕੱਪੜਿਆਂ ਤੋਂ, ਕਈ ਗੰਦਮੰਦ ਦੇ ਵਿੱਚ ਰਹਿਣਾ। ਉਹ ਹਾਲਾਤ ਜਦੋਂ ਦੇਖੇ ਹੋਣ ਤਾਂ ਜਦੋਂ ਆਹ ਹਾਲਾਤਾਂ ਦੇ ਵਿੱਚ ਪ੍ਰਸ਼ਾਦਾ ਛਕਦਾ ਹੋਵੇ ਸੌ ਮੈਂਬਰ, ਤਾਂ ਆਨੰਦ ਏ ਵੱਖਰਾ ਸੰਗਤ ਜੀ, ਆਨੰਦ ਏ ਵੱਖਰਾ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ। ਔਰ ਪਿੱਛੇ ਅੱਗੇ ਹਾਲ ਆ ਜੀ, ਉਹਦੇ ਵਿੱਚ ਸੌਂਦੇ ਨੇ ਸਾਰੇ ਵੀਰ। ਧੰਨਵਾਦ ਆਪ ਜੀ। ਅੱਗੇ ਸਾਡੀ ਬੇਨਤੀ ਆ, ਤੁਸੀਂ ਵੀਡੀਓ ਜ਼ਰੂਰ ਸ਼ੇਅਰ ਕਰਿਓ ਔਰ ਤਾਂ ਜੋ ਇਹਨਾਂ ਰੂਹਾਂ ਦੇ ਆਪ ਜੀ ਨੂੰ, ਸਾਰੀਆਂ ਸੰਗਤਾਂ ਨੂੰ ਇਹਨਾਂ ਰੂਹਾਂ ਦੇ ਦਰਸ਼ਨ ਹੋ ਜਾਣ ਜੀ। ਧੰਨਵਾਦ ਸੰਗਤ ਜੀ, ਸ਼ੁਕਰਾਨਾ। ਹੱਸਦੇ ਵੱਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।